ਮੈਂ ਸਾਹਮਣੇ ਦੇਖਿਆ ਤਾਂ ਮੈਨੂੰ ਵੀਹ ਪੱਚੀ ਫੁੱਟ ਦੇ ਬੰਦੇ ਦਿਸਣ ਲੱਗ ਗਏ। ਸਭ ਤੋਂ ਵੱਧ ਸਟੈਪ ਆ ਜੇ ਕੋਈ ਕਰ ਸਕਦਾ ਹੈ ਤਾਂ ਸਟੇਅਰਸ ਨੇ, ਪੌੜੀਆਂ ਚੜ੍ਹਨਾ। ਜੇ ਜਿੰਨੀਆਂ ਜ਼ਿਆਦਾ ਤੁਸੀਂ ਪੌੜੀਆਂ ਤੇ ਪ੍ਰੈਕਟਿਸ ਕਰੋਗੇ, ਉਨਾ ਹੀ ਈਜ਼ੀ ਹੁੰਦਾ। ਉਹ ਕਿਸੇ ਨੇ ਨਿਸ਼ਾਨ ਸਾਹਿਬ ਨਹੀਂ ਸੀ ਚੜ੍ਹਾਇਆ, ਪਰ ਉਦੋਂ ਮੈਨੂੰ ਇਹ ਨਹੀਂ ਸੀ ਪਤਾ ਵੀ ਸ਼- ਮੈਂ ਮੈਂ ਕੋਈ ਐ- ਮੈਂ ਕਲਾਈਂਬਰ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ ਤੇ ਇਸ ਵਕਤ ਅਸੀਂ ਪਹੁੰਚੇ ਹੋਏ ਹਾਂ ਸਿਡਨੀ, ਜਿੱਥੇ ਕਿ ਆਸਟ੍ਰੇਲੀਅਨ ਸਿੱਖ ਗੇਮਜ਼ ਚੱਲ ਰਹੀਆਂ ਨੇ। ਸੈਂਤੀਵੀਆਂ ਆਸਟ੍ਰੇਲੀਅਨ ਸਿੱਖ ਖੇਡਾਂ ਦਾ ਅੱਜ ਆਖਰੀ ਦਿਨ ਹੈ, ਜਿੱਥੇ ਅੱਜ ਆਖਰੀ ਦਿਨ ਜਾਂ ਮੈਂ ਗੱਲ ਕਰਾਂ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਅ, ਖੇਡਾਂ ਦੇ ਖਿਡਾਰੀਆਂ ਨੇ ਰੱਜ ਕੇ ਆਪਣੀ ਖੇਡ ਪ੍ਰਤਿਭਾ ਦਾ ਮੁਜ਼ਾਹਰਾ ਕੀਤਾ। ਪੰਜਾਬੀ ਸੱਭਿਆਚਾਰ ਦੇ ਰੰਗ ਜਿਹੜੇ ਵਿਖਰੇ ਹੋਏ ਸੀ, ਦਰਸ਼ਕਾਂ ਨੇ ਉਹਨਾਂ ਦਾ ਵੀ ਆਨੰਦ ਮਾਣਿਆ। ਪਰ ਇਹਨਾਂ ਖੇਡਾਂ ਦੀ ਇੱਕ ਖੂਬਸੂਰਤੀ ਹੋਰ ਹੁੰਦੀ ਹੈ ਜਾਂ ਇੱਕ ਵਿਲੱਖਣਤਾ ਉਹ ਹੋਰ ਹੁੰਦੀ ਹੈ ਕਿ ਇਹਨਾਂ ਖੇਡਾਂ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਅਜਿਹੇ ਇਨਸਾਨਾਂ ਨਾਲ ਮਿਲਣ ਦਾ ਮੌਕਾ ਮਿਲਦਾ ਜਿਨ੍ਹਾਂ ਇਨਸਾਨਾਂ ਨੂੰ ਤੁਸੀਂ ਮਿਲਣ ਦੀ ਤਾਂਘ ਰੱਖਦੇ ਹੋ। ਅ, ਅੱਜ ਵੀ ਮੇਰੇ ਨਾਲ ਜਿਹੜੇ ਸ਼ਖਸ, ਜਿਸ ਪਰਸਨੈਲਿਟੀ ਨੂੰ ਤੁਸੀਂ ਬੈਠਿਆਂ ਦੇਖ ਰਹੇ ਹੋ, ਇਹ ਨੇ ਸਰਦਾਰ ਮਲਕੀਤ ਸਿੰਘ ਜੀ। ਅ, ਮਲਕੀਤ ਸਿੰਘ ਜੀ ਨਿਊਜ਼ੀਲੈਂਡ ਤੋਂ ਖਾਸ ਤੌਰ ਤੇ ਆਸਟ੍ਰੇਲੀਅਨ ਸਿੱਖ ਗੇਮਾਂ ਦੇ ਵਿੱਚ ਆਏ ਨੇ। ਇਹਨਾਂ ਤੋਂ ਪਹਿਲਾਂ ਮੈਂ ਇਹਨਾਂ ਦੇ ਨਾਲ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਕਰਾਂ ਜਾਂ ਇਹਨਾਂ ਦੀ ਵਾਕਫੀਅਤ ਤੁਹਾਡੇ ਨਾਲ ਅ, ਸਾਂਝੀ ਕਰਾਂ, ਅਸੀਂ ਫਤਿਹ ਦੀ ਸਾਂਝ ਬੁਲਾ ਲਈਏ ਤੇ ਫਿਰ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਕਰਾਂਗੇ। ਮਲਕੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਮਲਕੀਤ ਸਿੰਘ ਭਾਜੀ ਬਾਰੇ ਜੇਕਰ ਮੈਂ ਗੱਲ ਕਰਾਂ ਤਾਂ ਗੱਲ ਮਨੁੱਖ ਦੇ ਜਨਮ ਤੋਂ ਸ਼ੁਰੂ ਹੋ ਜਾਂਦੀ ਆ। ਉਹਦਾ ਕਾਰਨ ਇਹ ਆ ਕਿ ਜਦੋਂ ਅ, ਮਨੁੱਖ ਜਨਮ ਲੈਂਦਾ ਤੇ ਮਨੁੱਖ ਦੇ ਜਨਮ ਲੈਣ ਤੋਂ ਬਾਅਦ ਮਨੁੱਖ ਦੀ ਅ, ਜਿਹੜੀ ਕਿਉਰਿਓਸਿਟੀ ਆ, ਤਾਂਘ ਹੈ ਚੀਜ਼ਾਂ ਨੂੰ ਦੇਖਣ ਦੀ, ਆਲੇ ਦੁਆਲੇ ਨੂੰ ਸਮਝਣ ਦੀ, ਉਹ ਵੱਧਦੀ ਜਾਂਦੀ ਹੈ। ਖਾਸ ਤੌਰ ਤੇ ਜਦੋਂ ਅਸੀਂ ਵਿਸ਼ਾਲ ਸਮੁੰਦਰ ਨੂੰ ਦੇਖਦੇ ਹਾਂ, ਖਾਸ ਤੌਰ ਤੇ ਜਦੋਂ ਅਸੀਂ ਵਿਸ਼ਾਲ ਪਹਾੜਾਂ ਨੂੰ ਦੇਖਦੇ ਹਾਂ, ਤਾਂ ਸਾਡਾ ਜੀਅ ਕਰਦਾ ਕਿ ਅਸੀਂ ਉਸ ਸਮੁੰਦਰ 'ਚ ਤਾਰੀ ਲਾਈਏ ਤੇ ਉਹਨਾਂ ਪਹਾੜਾਂ ਤੇ ਭੱਜ ਕੇ ਚੜ੍ਹ ਜਾਈਏ। ਅ, ਮੈਂ ਪਹਾੜਾਂ ਦਾ ਜ਼ਿਕਰ ਤਾਂ ਕਰ ਰਿਹਾ ਕਿਉਂਕਿ ਅ, ਸਰਦਾਰ ਮਲਕੀਤ ਸਿੰਘ ਜੀ ਨਿਊਜ਼ੀਲੈਂਡ ਦੇ ਫਸਟ ਸਿੱਖ ਨੇ ਜਿਨ੍ਹਾਂ ਨੇ ਮਾਊਂਟ ਐਵਰੈਸਟ, ਜਾਣੀ ਕਿ ਸੰਸਾਰ ਦੇ ਸਭ ਤੋਂ ਉੱਚੇ ਪਹਾੜ ਦੀ ਚੋਟੀ ਨੂੰ ਸਰ ਕੀਤਾ, ਉੱਥੇ ਕੇਸਰੀ ਨਿਸ਼ਾਨ ਸਾਹਿਬ ਝੁਲਾਇਆ। ਸਾਨੂੰ ਇਸ ਗੱਲ ਦਾ ਮਾਣ ਵੀ ਹੈ। ਇਹਨਾਂ ਤੋਂ ਅੱਜ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਇਹ ਜਾਣਨ ਦੀ ਕੋਸ਼ਿਸ਼ ਕਰਨੀ ਹੈ ਕਿ ਕਿਸ ਤਰ੍ਹਾਂ ਉਹ ਸਫ਼ਰ ਸ਼ੁਰੂ ਹੁੰਦਾ ਹੈ, ਕਿਵੇਂ ਮੋਟੀਵੇਸ਼ਨ ਮਿਲਦੀ ਆ। ਮਤਲਬ ਕਿ ਭਾਜੀ, ਇਦੋਂ ਪਹਿਲਾਂ ਕਿ ਅ, ਮੈਂ ਤੁਹਾਡੇ ਜਿਹੜੇ ਖਿਆਲ ਨੇ ਉਹ ਦਰਸ਼ਕਾਂ ਦੇ ਨਾਲ ਸਾਂਝੇ ਕਰਨੇ ਸ਼ੁਰੂ ਕਰਾਂ, ਮੈਂ ਥੋੜ੍ਹਾ ਰਿਸਰਚ ਵਰਕ ਕੀਤਾ ਮਲਕੀਤ ਸਿੰਘ ਬਾਰੇ। ਮੈਂ ਆਪਣੇ ਆਲੇ ਦੁਆਲੇ ਪੜ੍ਹਨ ਦੀ, ਆਪਣੇ ਆਲੇ ਦੁਆਲੇ ਯਾਰਾਂ ਦੋਸਤਾਂ ਤੋਂ ਮੈਂ ਪੁੱਛਿਆ ਤਾਂ ਮੈਨੂੰ ਇਹ ਪਤਾ ਲੱਗਿਆ ਕਿ ਜਿਹੜੀ ਮੋਟੀਵੇਸ਼ਨ ਆ, ਜਾਂ ਮੈਂ ਗੱਲ ਕਰਾਂ ਕਿ ਅ, ਇੱਕ ਚੀਜ਼ ਅਸੀਂ ਗੁਰਬਾਣੀ ਦੇ ਵਿੱਚ ਵੀ ਅ, ਇਸ ਚੀਜ਼ ਨੂੰ ਮੰਨਦੇ ਹਾਂ ਕਿ ਹੋਣੀ ਹੋਣੀ ਹੁੰਦੀ ਹੈ, ਉਹਨੂੰ ਕੋਈ ਟਾਲ ਨਹੀਂ ਸਕਦਾ। ਤੁਹਾਡਾ ਮਾਊਂਟ ਐਵਰੈਸਟ ਨੂੰ ਫਤਿਹ ਕਰਨਾ ਇੱਕ ਹੋਣੀ ਸੀ ਜਿਹੜੀ ਤੁਹਾਡੇ ਬਚਪਨ ਵਿੱਚ ਪੀਪੀਐਸ ਪੜ੍ਹਦਿਆਂ ਲਿਖੀ ਗਈ ਤੇ ਨਿਊਜ਼ੀਲੈਂਡ ਆ ਕੇ ਉਹ ਪੂਰੀ ਹੁੰਦੀ ਹੈ। ਮੈਨੂੰ ਇਸ ਗੱਲ ਦੀ ਜਿਹੜੀ ਖਬਰ ਮਿਲੀ ਹੈ ਕਿ ਸਰ ਐਡਵਰਡ ਤੁਹਾਨੂੰ ਪੀਪੀਐਸ ਨਾਭੇ ਮਿਲਦੇ ਨੇ ਤੇ ਉਸ ਤੋਂ ਬਾਅਦ ਇਹ ਸਫ਼ਰ ਨਿਊਜ਼ੀਲੈਂਡ ਆਉਂਦਾ ਤੇ ਚੜ੍ਹ ਜਾਂਦਾ ਮਾਊਂਟ ਐਵਰੈਸਟ ਦੀਆਂ ਪਹਾੜੀਆਂ ਤੇ।
ਹਾਂਜੀ, ਇਹ ਗੱਲ ਸੱਚ ਆ, ਪਰ ਉਦੋਂ ਮੈਨੂੰ ਇਹ ਨਹੀਂ ਸੀ ਪਤਾ ਵੀ ਸ਼- ਮੈਂ ਮੈਂ ਕੋਈ ਐ- ਮੈਂ ਕਲਾਈਂਬਰ ਨਹੀਂ ਹੈਗਾ, ਮੈਂ ਐਡਮਿਟ ਕਰਦਾ ਇਹ, ਤੇ ਇਹ ਵੀ ਮੈਂ ਐਡਮਿਟ ਕਰਦਾ ਕਿ ਤੁਹਾਨੂੰ ਦੱਸਣ ਤੋਂ ਪਹਿਲਾਂ ਵੀ ਮੈਂ ਹਜੇ ਵੀ ਨਹੀਂ ਮੰਨਦਾ ਮੈਂ ਚੜ੍ਹਿਆ। ਇਹ ਵਾਹਿਗੁਰੂ ਦੀ ਕਿਰਪਾ ਹੋਈ ਆ। ਆਪਾਂ ਮੰਨਦੇ ਨਹੀਂ ਹੈਗੇ ਵੀ ਹੁਣ ਕਾਰਨਾਮੇ ਹੁੰਦੇ ਨੇ, ਕਰਵਾਉਂਦੇ ਆ ਵਾਹਿਗੁਰੂ, ਇਹ ਪ੍ਰਤੱਖ ਕਰਕੇ ਦਿਖਾਇਆ ਗਿਆ। ਕਿਉਂਕਿ ਜਿਹੜੇ ਕਲਾਈਂਬਰ ਹੁੰਦੇ ਨੇ ਬੇਸਿਕਲੀ ਇਹ ਚਾਰ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਤੁਹਾਨੂੰ, ਤੁਹਾਨੂੰ ਪੀਕਸ ਕੀਤੀਆਂ ਹੋਣੀਆਂ ਚਾਹੀਦੀਆਂ, ਤੁਹਾਡੇ ਬੇਸਿਕ ਟ੍ਰੇਨਿੰਗਸ ਹੋਣੀ ਚਾਹੀਦੀ, ਐਡਵਾਂਸ ਟ੍ਰੇਨਿੰਗਸ ਹੋਣੀਆਂ ਚਾਹੀਦੀਆਂ ਨੇ।
ਹੂੰ
ਹਾਂ, ਮੈਂ ਸਰ ਐਡਮੰਡ ਹਿਲਰੀ ਨੂੰ, ਜਿਹੜੇ ਸਭ ਤੋਂ ਪਹਿਲਾਂ ਮਾਊਂਟ ਐਵਰੈਸਟ ਚੜ੍ਹੇ ਨੇ, ਉਹ ਸਾਡੇ ਸਕੂਲ 'ਚ ਆਏ ਸੀ ਪੀਪੀਐਸ ਨਾਭੇ, ਤੇ ਉਦੋਂ ਕੀ ਸੀ, ਜਿਵੇਂ ਫੰਕਸ਼ਨ ਹੋਣਾ ਸੀਗਾ, ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਣੀ ਸੀ, ਮੈਨੂੰ ਮੈਡਲ ਮਿਲਣੇ ਸੀ ਦੋ। ਇਹੋ ਜਿਹਾ ਸਬੱਬ ਮਿਲ ਬਣਦਾ ਕਿ ਪਤਾ ਨਹੀਂ ਜਦ ਸੈਕੰਡ ਮੈਡਲ ਲੈਣ ਗਿਆ ਤਾਂ ਉਹ ਮੈਨੂੰ ਕਹਿੰਦਾ ਵੀ you are coming for second time, ਤੇ ਮੈਨੂੰ ਔਡ ਫੀਲ ਐ ਫੀਲ ਹੋਇਆ ਵੀ ਇਹਨੇ ਮੈਨੂੰ ਕਿਵੇਂ ਪਛਾਣ ਲਿਆ, ਕਿਉਂਕਿ ਉਦੋਂ ਮੈਂ ਚੌਦਾਂ ਪੰਦਰਾਂ ਸਾਲ ਦੀ ਸੀਗਾ ਤੇ ਵਰਦੀ ਇੱਕ ਹੁੰਦੀ ਹੈ ਬੱਚਿਆਂ ਦੀ, ਤੁਹਾਡੀ ਦਿੱਖ ਇੱਕ ਲੱਗ ਰਹੀ ਹੁੰਦੀ ਆ, ਵੀ ਇਹਨੂੰ ਕਿਵੇਂ ਪਤਾ ਲੱਗ ਗਿਆ।
ਹੂੰ ਹੂੰ
ਮੈਂ ਆ ਕੇ ਦੱਸਿਆ ਸਾਰਿਆਂ ਨੂੰ, ਮੈਂ ਕਿਹਾ ਵੀ ਯਾਰ ਉਹ ਮੈਨੂੰ ਉਹਨਾਂ ਨੇ ਪਛਾਣ ਲਿਆ ਕਿ he was ambassador to India, ਤੇ ਵੀ ਇਹਨਾਂ ਨੇ ਮੈਨੂੰ ਪਛਾਣ ਲਿਆ ਤੇ ਇਹ ਕੌਣ ਨੇ, ਮੈਨੂੰ ਨਹੀਂ ਸੀ ਪਤਾ।
ਹੂੰ ਜੀ
ਈਵਨ ਮੈਨੂੰ ਇੰਨਾ ਵੀ ਨਹੀਂ ਸੀ ਪਤਾ ਵੀ ਇਹਨੇ ਐਵਰੈਸਟ ਕੀਤੀ ਆ ਉਦੋਂ, ਕਿਉਂਕਿ ਯੰਗ ਬਹੁਤ ਸੀਗੀ, ਇੰਨਾ ਨਹੀਂ ਸੀਗਾ।
ਹੂੰ ਜੀ
ਇੰਟਰੋਡਿਊਸ ਐਜ਼ ਏ ਕਰਾਇਆ ਗਿਆ ਸੀ ਐਮਬੈਸਡਰ ਟੂ ਇੰਡੀਆ, ਤੇ ਫਿਰ ਪਤਾ ਪੜ੍ਹਿਆ ਉਹਨਾਂ ਬਾਰੇ, ਫਿਰ ਐ ਨਹੀਂ ਸੀਗਾ ਵੀ ਕਲਾਈਂਬਰ ਹੀ ਬਣਨਾ, ਪਰ ਉਹ ਤਾਂਘ ਇੰਨੀ ਲਿਆਂਦੀ ਜਦ ਮੈਂ ਨਿਊਜ਼ੀਲੈਂਡ 'ਚ ਆਇਆ ਤਾਂ ਪਹਿਲਾਂ ਮੈਂ ਉਹਨਾਂ ਨੂੰ ਲੱਭਣ ਲੱਗ ਗਿਆ।
ਹੂੰ
ਕੁਦਰਤੀ ਜਿਹੜਾ ਮੈਂ ਆਕਲੈਂਡ ਸ਼ਹਿਰ 'ਚ ਰਹਿੰਦਾ ਸੀਗਾ, ਉੱਥੇ ਹੀ ਉਹ ਰਹਿੰਦੇ ਸੀਗੇ, ਤੇ ਫਸਟ ਟਾਈਮ ਮੈਂ ਅਠਾਨਵੇਂ 'ਚ ਉਹਨਾਂ ਨੂੰ ਲੱਭਿਆ, ਉਦੋਂ ਜਿਉਂਦੇ ਸੀਗੇ ਤੇ ਡਾਊਨ ਟੂ ਅਰਥ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਪਹਿਲੇ ਫੋਨ ਤੇ ਹੀ ਕਹਿ ਤਾ you can come, ਤੇ ਇੰਨਾ ਖੁੱਲ੍ਹਾ ਟਾਈਮ, ਜਿਵੇਂ ਆਪਾਂ ਗੱਲਾਂ ਕਰਦੇ ਹਾਂ, ਐ ਖੁੱਲ੍ਹ ਕੇ ਟਾਈਮ ਦਿੱਤਾ।
ਹੂੰ ਜੀ
ਮੇਰਾ ਕੋਈ ਫਿਰ ਵੀ ਕੋਈ ਇਰਾਦਾ ਨਹੀਂ ਸੀ ਵੀ ਮੈਂ ਐਵਰੈਸਟ ਕਰਨੀ ਆ।
ਜੀ
ਮੇਰਾ ਉਹਨਾਂ ਨੂੰ ਮਿਲਣ ਦਾ ਇਹੀ ਸੀ, ਮੈਂ thank you ਕਰਨ ਜਾਣਾ ਸੀ ਵੀ ਤੁਸੀਂ ਮੈਨੂੰ ਪਛਾਣਿਆ, ਤੁਸੀਂ ਸਾਡੇ ਸਕੂਲ 'ਚ ਆਏ ਸੀਗੇ ਨਾਭੇ, ਤੇ ਉਹ ਮੈਂ ਤੁਹਾਡਾ ਤੁਹਾਨੂੰ ਮਿਲਣਾ ਚਾਹੁੰਦਾ ਸੀਗਾ।
ਹੂੰ ਜੀ
ਤਾਂ ਉਹਨੇ ਮੈਨੂੰ ਉਦੋਂ ਇੱਕ ਗੱਲ ਕਹੀ, ਕਹਿੰਦਾ, ਯੰਗ ਸੀਗੇ ਅਸੀਂ, ਵਿਆਹ ਕਰਾਇਆ ਸੀ, ਸਤਾਨਵੇਂ 'ਚ ਮੈਰਿਜ ਹੋਈ ਸੀਗੀ, ਕਹਿੰਦਾ ਜਦ ਤੇਰੇ ਬੱਚੇ ਹੋਣਗੇ ਵੀ ਤੁਸੀਂ ਨਾ, New Zealand is known for small trekkings, ਵੀ ਤੁਸੀਂ ਨਾ ਛੋਟੇ ਛੋਟੇ ਟਰੈਕਿੰਗਸ ਕਰਨ ਲੱਗ ਜਾਓ ਜਾਂ ਤੇਰੇ ਛੋਟੇ ਛੋਟੇ ਬੱਚੇ ਹੋ ਗਏ।
ਹੂੰ ਜੀ ਹੂੰ
ਉਹ ਇੱਕ ਤਾਂਘ ਜ਼ਰੂਰ ਉਹਨਾਂ ਨੇ ਪਾਈ ਤੇ ਇਹ ਮੇਰੇ ਮਾਈਂਡ 'ਚ ਰਹੀ।
ਹੂੰ
ਜਦ ਮੇਰਾ ਬੱਚਾ ਦੋ ਦੋ ਹਜ਼ਾਰ ਤਿੰਨ 'ਚ ਬੋਰਨ ਹੋਇਆ ਤੇ ਅਸੀਂ ਅੱਠ ਨੌ 'ਚ ਛੋਟੀ ਛੋਟੀ ਟਰੈਕਿੰਗਸ ਕਰਨ ਲੱਗ ਗਏ ਸੀ, ਨਾਟ ਕਿ ਬਿਗ, ਦੋ ਕਿਲੋਮੀਟਰ ਦੀਆਂ।
ਹੂੰ
ਫਿਰ ਇਹ ਤੋਂ ਵੱਧਦੇ ਵੱਧਦੇ ਮਾਊਂਟ ਟਾਰਾਨਕੀ ਆ, ਉੱਥੇ ਇੱਕ ਉਨੱਤੀ ਸੌ ਦੀ, ਇੱਕੀ ਬਾਈ ਸੌ ਦੀ ਪੀਕ ਆ, ਉਹ ਕੀਤੀ। ਫਿਰ ਐਂ ਪੀਕਸ ਕਰਨ ਲੱਗ ਗਏ ਸੀ ਛੋਟੇ ਛੋਟੇ, ਪਰ ਕਲਾਈਮਬਿੰਗ ਦਾ ਕੋਈ ਉਹ ਨਹੀਂ ਸੀਗਾ।
ਹੂੰ, ਬਿਲਕੁਲ ਜੀ।
ਤੇ
ਅ, ਮੈਂ ਜਿਵੇਂ ਅ, ਇਹ ਗੱਲ ਹੋਰ ਇਸ ਗੱਲ ਨੂੰ ਪੁਖਤਾ ਕਰ ਦਿੰਦੀ ਹੈ ਜੀ, ਜਦੋਂ ਮੈਂ ਇਹ ਗੱਲ ਕਹੀ ਸੀ ਕਿ ਹੋਣੀ ਨੇ ਵਾਪਰਨਾ ਹੁੰਦਾ ਹੈ।
ਹਾਂਜੀ ਹਾਂਜੀ
ਅ, ਸੋ ਅ, ਮੈਂ ਅੱਗੇ ਗੱਲ ਕਰ ਰਿਹਾ ਸੀ, ਮੇਰੀ ਗੁਰਤੇਜ ਹੁਣਾਂ ਨਾਲ ਗੱਲ ਹੋ ਰਹੀ ਸੀ। ਮੈਂ ਕਿਹਾ ਗੁਰਤੇਜ, ਅ, ਵੀ ਇਹ ਵੀ ਹੋਣੀ ਦਾ ਇੱਕ ਹਿੱਸਾ ਕਿ ਪ੍ਰਵਾਸ ਦੇ ਲਈ ਪੰਜਾਬੀਆਂ ਨੇ ਬਹੁਤ ਸਾਰੇ ਮੁਲਕ ਚੂਜ਼ ਕੀਤੇ ਨੇ, ਖਾਸ ਤੌਰ ਤੇ ਨਿਊਜ਼ੀਲੈਂਡ ਹੀ ਜਾਣਾ, ਇਹ ਵੀ ਇੱਕ ਹੋਣੀ।
ਹਾਂਜੀ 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 ਇਹ ਹਾਂਜੀ ਹਾਂਜੀ ਇਹ ਵੀ ਇਹ ਹੋ ਸਕਦਾ ਹੈ। ਬੈਕ ਆਫ ਮਾਈਂਡ ਕੀ ਚੱਲ ਰਿਹਾ, ਰੱਬ ਥੋ ਕੀ ਕਰਵਾਉਣਾ ਪਰਮਾਤਮਾ ਨੇ, ਉਹ ਕਰਵਾ ਲੈਣਾ ਤੁਹਾਡੇ ਤੋਂ।
ਹੂੰ
ਦੋ ਹਜ਼ਾਰ ਬਾਈ ਤੱਕ ਕੋਈ ਐ ਨਹੀਂ ਸੀਗਾ, ਪਲਾਨ ਨਹੀਂ ਸੀਗਾ, ਕੋਈ ਟ੍ਰੇਨਿੰਗਸ ਨਹੀਂ, ਕੁਛ ਨਹੀਂ ਸੀਗੀ।
ਹੂੰ
ਦੋ ਹਜ਼ਾਰ ਬਾਈ ਦਸੰਬਰ ਦੀ ਗੱਲ ਆ, ਅਸੀਂ ਬੈਠੇ ਸੀਗੇ, ਬੈਠੇ ਬੈਠੇ ਦੇ ਮੇਰਾ ਦੋਸਤ ਸੀਗਾ, ਇੱਕ ਫਰੈਂਡ ਸੀਗਾ ਟੋਰਾਂਟੋ ਤੋਂ, ਉਹਦਾ ਫੋਨ ਆਇਆ, ਕਹਿੰਦਾ ਮਲਕੀਤ ਐਵਰੈਸਟ। ਮੈਂ ਕਿਹਾ ਵੀ ਹਾਂ, ਕਿਉਂਕਿ ਹਰੇਕ ਨੂੰ ਐਵਰੈਸਟ ਦਾ ਹੁੰਦਾ ਨੌਲੇਜ ਹੋ ਜਾਂਦੀ ਹੈ ਤੇ ਤੁਹਾਨੂੰ ਐ ਹੁੰਦਾ ਵੀ ਇੱਕ ਹਾਈਐਸਟ ਪੀਕ ਆ।
ਹੂੰ ਹੂੰ ਹੂੰ
ਤੇ ਮੈਂ ਕਿਹਾ ਪਰ ਉਹ ਸਾਨੂੰ ਪਤਾ ਹਰੇਕ ਨੂੰ, ਜੇ ਤੁਸੀਂ ਪ- ਪੁੱਛੋਗੇ ਕਿਸੇ ਹੋਰਾਂ ਨੂੰ ਵੀ, ਐਵਰੈਸਟ ਕਰਨ ਲਈ ਤੁਹਾਨੂੰ ਬਹੁਤ ਕੁਝ ਪਤਾ ਹੋਣਾ ਚਾਹੀਦਾ। ਇੱਕ ਪਰਮਿਟ ਖਰੀਦਣਾ ਹੈ ਤਾਂ ਨੌਲੇਜ ਹੋਣੀ ਚਾਹੀਦੀ ਹੈ, ਕੁਆਲੀਫਾਈ ਕਰਨੇ ਪੈ ਚਾਹੀਦੇ ਹੋ ਤੁਸੀਂ, ਮੈਡੀਕਲੀ ਫਿੱਟ ਹੋਣੇ ਚਾਹੀਦੇ ਹੋ।
ਹੂੰ
ਹਰੇਕ ਨੂੰ ਪਰਮਿਟ ਨਹੀਂ ਇਸ਼ੂ ਹੁੰਦਾ ਜੇ ਤੁਸੀਂ ਕਹੋਗੇ, ਤੇ ਬੜਾ ਐਕਸਪੈਂਸਿਵ ਆ, ਇਹ ਸਸਤੀ ਗੇਮ ਨਹੀਂ ਹੈਗੀ।
ਹੂੰ ਆਪਾਂ ਆਪਾਂ ਉਸ ਤੇ ਵੀ ਆਉਂਦੇ ਹਾਂ ਜੀ, ਕਿਉਂਕਿ ਅ, ਜਦੋਂ ਮਲਕੀਤ ਸਿੰਘ ਅ, ਭਾਜੀ ਬਾਰੇ ਅ, ਪ- ਸਾਨੂੰ ਖਬਰਾਂ ਦੇ ਵਿੱਚ ਪਤਾ ਲੱਗਿਆ, ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਅ, ਕਿ ਨਿਊਜ਼ੀਲੈਂਡ ਦੇ ਫਸਟ ਸਿੱਖ ਨੇ ਜਿਨ੍ਹਾਂ ਨੇ ਅ, ਉਸ ਪੀਕ ਨੂੰ ਸਰ ਕੀਤਾ ਹੈ।
ਹਾਂ ਹਾਂਜੀ
ਅ, ਭਾਜੀ, ਅ, ਜਿਵੇਂ ਅ, ਅ, ਤੁਸੀਂ ਵੀ ਦੱਸ ਰਹੇ ਹੋ ਤੇ ਪਿਛਲੇ ਦੋ ਕੁ ਦਿਨਾਂ ਤੋਂ ਜਦੋਂ ਦਾ ਮੈਂ ਸਿਡਨੀ ਆਇਆ, ਅ, ਮੈਂ ਸੁੱਖੀ ਹੁਣਾਂ ਦੇ ਨਾਲ ਹੀ ਸੁੱਖੀ ਹੁਣਾਂ ਦੀ ਰਿਹਾਇਸ਼ ਤੇ ਰਹਿ ਰਿਹਾ। ਸੁੱਖੀ ਬੱਲ ਅ, ਉਹ ਵੀ ਹੁਣੇ ਜੇ ਇੱਕ ਪੀਕ ਤੇ ਜਾ ਕੇ ਆਏ ਨੇ ਤੇ ਉਹਨਾਂ ਦਾ ਅਗਲਾ ਮਿਸ਼ਨ ਵੀ ਮਾਊਂਟ ਐਵਰੈਸਟ ਹੈ ਜੀ।
ਇੱਥੇ ਤੇ ਹਾਂਜੀ ਹਾਂਜੀ ਹਾਂਜੀ
ਅ, ਉਹਨਾਂ ਦੀਆਂ ਗੱਲਾਂ ਤੋਂ, ਅ, ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ ਕਿ ਬਹੁਤ ਔਖਾ ਹੁੰਦਾ, ਬਹੁਤ ਤਰ੍ਹਾਂ ਦੇ, ਅ, ਇਹ ਨਹੀਂ ਕਿ ਸਿੱਧਾ ਤੁਸੀਂ ਜਾਣਾ ਤੇ ਪਹਾੜ ਤੇ ਚੜ੍ਹ ਜਾਣਾ, ਹੋਰ ਤਰ੍ਹਾਂ ਦੇ ਹੁੰਦੇ ਨੇ, ਐਕਸਪੀਰੀਅੰਸ ਹੁੰਦਾ।
ਨਾ ਨਾ ਹਾਂਜੀ
ਪਰ ਭਾਜੀ ਫਿਰ ਵੀ ਅ, ਜੇਕਰ ਮਲਕੀਤ ਸਿੰਘ ਬਾਰੇ ਮੈਂ ਗੱਲ ਕਰਾਂ, ਕਿਸ ਪ੍ਰਕਾਰ ਦੀ ਉਹ ਐਨਰਜੀ ਕਿ ਜਿਹੜੀ, ਜਿਵੇਂ ਤੁਸੀਂ ਦੱਸਿਆ ਤੁਹਾਡੇ ਦੋਸਤ ਦਾ ਫੋਨ ਆਇਆ ਤੇ ਮਾਊਂਟ ਐਵਰੈਸਟ ਤੇ ਜਾਣ ਦਾ ਨਿਸ਼ਚਾ ਹੋ ਗਿਆ, ਫੰਡ ਬਹੁਤ ਚਾਹੀਦੇ ਨੇ, ਡੇਢ ਲੱਖ ਡਾਲਰ ਤੁਸੀਂ ਖਰਚਿਆ ਜੀ, ਕੀ ਚੱਲ ਰਿਹਾ ਸੀ ਦਿਮਾਗ ਦੇ ਵਿੱਚ ਉਦੋਂ?
ਹਾਂਜੀ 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 ਇਹੀ ਇੱਕ ਤੁਹਾਨੂੰ ਕਹਿੰਦਾ ਵੀ ਪਰਮਾਤਮਾ ਕਰਾਮਾਤਾਂ 'ਚ ਆਪਾਂ ਬਲੀਵ ਨਹੀਂ ਕਰਦੇ, ਪਰ ਮੈਂ ਕਹਿੰਦਾ ਵੀ ਕਰਾਮਾਤ ਵਾਪਰੀ ਆ।
ਜੀ
ਜਾਂ ਦੋ ਹਜ਼ਾਰ ਬਾਈ 'ਚ ਸਾਨੂੰ ਆਈਡੀਆ ਹੋਇਆ, ਤੁਸੀਂ ਮੰਨੋਗੇ ਨਹੀਂ, ਕਿਸੇ ਤੋਂ ਪਰਮਿਸ਼ਨ ਨਹੀਂ ਲਿੱਤੀ। ਦਸ ਹਜ਼ਾਰ ਯੂ ਐਸ ਡਾਲਰ ਲੱਗਦਾ ਇੱਕ ਪਰਮਿਟ ਲੈਣ ਨੂੰ, ਹੁਣ ਇੱਕ ਹਜ਼ਾਰ ਹੋਰ ਵੱਧ ਗਿਆ।
ਜੀ
ਹਰੇਕ ਸਾਲ ਇਹਦੀ ਕੀਮਤ ਵੱਧਦੀ ਜਾਂਦੀ ਹੈ।
ਹੂੰ
ਹੁਣ ਗਿਆਰਾਂ ਹਜ਼ਾਰ ਯੂ ਐਸ ਡਾਲਰ ਹੋ ਗਈ ਪਰਮਿਟ ਦੀ ਇਸ ਸਾਲ, ਅਗਲੇ ਸਾਲ ਬਾਰਾਂ ਹਜ਼ਾਰ ਹੋ ਜਾਣੀ ਆ।
ਹੂੰ ਹੂੰ ਹੂੰ
ਤੇ ਅਸੀਂ ਪਰਮਿਟ ਖਰੀਦ ਲਿਆ, ਤੇ ਜਦ ਪਰਮਿਟ ਖਰੀਦ ਲਿਆ ਤਾਂ ਫਿਰ ਉਸ ਤੋਂ ਬਾਅਦ ਘਰਦਿਆਂ ਨੂੰ ਦੱਸਿਆ ਗਿਆ, ਪਰ ਇਹਦੇ ਪਿੱਛੇ ਕੀ ਸੀਗਾ, ਜਦ ਮੈਂ ਪਰਮਿਟ ਖਰੀਦਿਆ ਤਾਂ ਮੈਨੂੰ ਇੰਨਾ ਪਤਾ ਸੀਗਾ ਵੀ ਜੋ ਪਹਿਲਾਂ ਆਪਣੇ ਸਿੱਖ ਗਏ ਨੇ, ਕੋਈ ਗੁਰਸਿੱਖ ਨਹੀਂ ਸੀ ਗਿਆ, ਕਕਾਰਾਂ ਸਮੇਤ ਕਿਸੇ ਨੇ ਪੀਕ ਨਹੀਂ ਸੀ ਕੀਤੀ, ਐਵਰੈਸਟ ਨਹੀਂ ਸੀ ਕੀਤੀ, ਕਿਸੇ ਨੇ ਨਿਸ਼ਾਨ ਸਾਹਿਬ ਨਹੀਂ ਸੀ ਚੜਾਇਆ।
ਜੀ ਹੂੰ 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 ਹੂੰ
ਇਹ ਮਨ 'ਚ ਇਰਾਦਾ ਆ ਗਿਆ ਸੀ, ਤਾਂ ਹੀ ਕਹਿੰਦੇ ਵੀ ਵਾਹਿਗੁਰੂ ਨੇ ਕਰਵਾਉਣਾ ਸੀਗਾ, ਮੈਂ ਤਾਂ ਇੱਕ ਜਰੀਆ ਬਣਿਆ।
ਹੂੰ
ਵੀ ਹੁਣ ਵੀ ਕਹਿਣਾ ਵੀ ਜੇ ਮੈਨੂੰ ਕਹੋ ਵੀ ਮੈਂ ਚੜ੍ਹਿਆ, ਮੈਂ ਨਹੀਂ ਮੰਨਦਾ, ਕਿਉਂਕਿ ਰਸ਼ੀਅਨ ਕਲਾਈਂਬਰਸ, ਯੂਰਪੀਅਨ ਕਲਾਈਂਬਰਸ, ਬਹੁਤ ਤਗੜੇ ਤਗੜੇ ਕਲਾਈਂਬਰਸ ਹੁੰਦੇ ਨੇ ਇੱਥੇ।
ਹੂੰ ਹੂੰ
ਇੱਕ ਸੇਇੰਗ ਆ, "Mountain allows you to climb, you don't climb the mountain."
ਹੂੰ ਹੂੰ
ਜੇ ਤੁਹਾਡੇ ਮਾਈਂਡ 'ਚ ਆ ਗਿਆ ਵੀ ਮੈਂ ਪਹਾੜ ਚੜ੍ਹਿਆ, ਤਾਂ ਤੁਸੀਂ ਭੁੱਲ ਜਾਓ।
ਹੂੰ
ਇਹ ਇੱਕ ਇਹੋ ਜਿਹੀ ਪਹਾੜ ਇੱਕ ਇਹੋ ਜਿਹੀ ਚੀਜ਼ ਆ ਵੀ ਉਹ ਤੁਹਾਨੂੰ ਰਾਸਤਾ ਦਿੰਦੀ ਆ। ਮੇਰੇ ਸਾਹਮਣੇ ਮਿਸਹੈਪਨਸ ਹੋਈਆਂ ਨੇ ਰਸ਼ੀਅਨ ਕਲਾਈਂਬਰਸ ਨੂੰ,
ਹੂੰ ਜੀ
ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਵੇਂ ਸਰ ਕੀਤੀ ਆ, ਵੀ ਮੈਨੂੰ ਹਜੇ ਤੱਕ ਨਹੀਂ ਮੈਂ ਬਲੀਵ ਕਰ ਸਕਿਆ ਵੀ ਮੈਂ ਕੀਤੀ ਆ ਇਹ, ਵਾਹਿਗੁਰੂ ਵੀ ਸਰ ਕਰਵਾਈ ਆ।
ਹੂੰ
ਤਾਂ ਤਾਂ ਹੀ ਸੋਚਦਾ ਵੀ ਵਾਹਿਗੁਰੂ ਨੇ ਕਰਵਾਉਣਾ ਸੀਗਾ ਆਪਣੇ ਤੋਂ ਕਾਰਜ, ਨਿਸ਼ਾਨ ਸਾਹਿਬ ਝੁਲਾਉਣਾ ਸੀਗਾ, ਵੀ ਸ਼ਾਇਦ ਮੇਰੇ ਹਿੱਸੇ ਆਉਣਾ ਸੀ ਇਹ ਵਾਹਿਗੁਰੂ।
ਹੂੰ ਬਿਲਕੁਲ ਜੀ, ਕਰੇ ਕਰਾਵੇ ਆਪੇ ਆਪ, ਮਾਨਸ ਕੇ ਕਿਛ ਨਹੀਂ ਹੱਥ।
ਇਹ ਆਪ ਨਹੀਂ ਹੱਥ।
ਹੁਣ ਸ਼ੁਰੂ ਕਰਦੇ ਹਾਂ ਮਲਕੀਤ ਭਾਜੀ ਉਸ ਸਫ਼ਰ ਦੀ ਕਹਾਣੀ, ਕਿਉਂਕਿ ਜਦੋਂ ਸਰ ਕਰਨ ਤੋਂ ਬਾਅਦ ਅਸੀਂ ਪਿੱਛੇ ਮੁੜ ਕੇ ਦੇਖਦੇ ਹਾਂ ਨਾ, ਤਾਂ ਸਾਨੂੰ ਉਹ ਪਹਿਲਾ ਸਟੈਪ ਜ਼ਰੂਰ ਯਾਦ ਹੁੰਦਾ ਕਿ ਕਿੱਥੋਂ ਉਹ ਸਫ਼ਰ ਸ਼ੁਰੂ ਹੁੰਦਾ।
ਹਾਂਜੀ ਹਾਂਜੀ ਹਾਂਜੀ
ਮਲਕੀਤ ਸਿੰਘ ਦਾ ਪਹਾੜਾਂ ਦੀ ਮਹਾਰਾਣੀ ਦੇ ਉੱਪਰ ਜਾਣ ਦਾ ਜਿਹੜਾ ਸਫ਼ਰ ਹੈ, ਉਹ ਕਦੋਂ ਤੇ ਕਿਵੇਂ ਸ਼ੁਰੂ ਹੋਇਆ ਜੀ?
ਹਾਂ, ਫਿਰ ਇਹ ਜਿਵੇਂ ਦੋ ਹਜ਼ਾਰ ਬਾਈ ਚ ਫਿਰ ਅਸੀਂ ਪਰਮਿਟ ਖਰੀਦਿਆ, ਤਾਂ ਫਿਰ ਤੁਹਾਡੀ ਇੰਟਰਵਿਊ ਹੁੰਦੀ ਆ ਜਿਹੜੀ ਕੰਪਨੀ ਦੇ ਹੈੱਡ ਨਾਲ ਹੁੰਦੀ ਆ।
ਜੀ ਜੀ
ਤਾਂ ਉਹਨੇ ਪੁੱਛਿਆ ਵੀ ਤੁਸੀਂ ਕੋਈ ਪੀਕ ਕੀਤੀ ਆ? ਤਾਂ ਸਾਡੇ ਕੋਲ ਦੱਸਣ ਨੂੰ ਕੁਛ ਨਹੀਂ ਸੀਗਾ।
ਹੂੰ ਹੂੰ
ਹਾਈਐਸਟ ਪੀਕ ਮੈਂ ਉੱਨੀ ਸੌ ਮੀਟਰ ਮਾਊਂਟ ਟਾਰਨਾਕੀ ਕੀਤੀ ਸੀ, ਇੱਕੀ ਬਾਈ ਸੌ ਆ ਉਹ।
ਜੀ
ਤੇ ਉਹ ਮੱਥਾ ਮਾਰਿਆ ਉਹਨੇ ਵੀ ਇਹ ਮੈਂ ਕਿਹਨਾਂ ਕਿਹਨਾਂ ਨੂੰ ਪਰਮਿਟ ਇਸ਼ੂ ਕਰਤਾ।
ਹੂੰ
ਤਾਂ ਫਿਰ ਕੀ ਸੀ, ਸਾਡੇ ਕੋਲ ਦੋ ਹਜ਼ਾਰ ਬਾਈ ਤੋਂ ਅਪ੍ਰੈਲ ਦੋ ਹਜ਼ਾਰ ਚੌਵੀ ਚ ਜਾਣਾ ਸੀਗਾ, ਸਾਡੇ ਕੋਲ ਡੇਢ ਕੁ ਸਾਲ ਦਾ ਸਮਾਂ ਸੀਗਾ।
ਜੀ
ਫਿਰ ਉਸ 'ਤੇ ਅਸੀਂ ਕੀ ਕੀਤਾ ਸੀ, ਜਿਵੇਂ ਸੁੱਖੀਵਾਲ ਨੇ ਤੁਸੀਂ ਜਿਹਦਾ ਜ਼ਿਕਰ ਕੀਤਾ ਵੀ ਉਹ ਹੁਣ ਬੇਸ ਕੈਂਪ ਕਰਕੇ ਆਏ ਤੇ ਮਾਊਂਟ ਲਬੂਸ਼ੇ।
ਜੀ ਹੂੰ ਜੀ
ਫਿਰ ਸਾਨੂੰ ਬੇਸ ਕੈਂਪ ਤੇ ਮਾਊਂਟ ਲਬੂਸ਼ੇ ਇੱਕ ਇੱਕ ਮਾਊਂਟ ਆਈਲੈਂਡ ਪੀਕ ਆ।
ਹੂੰ
ਇਹ ਜਿਹੜੇ ਆਈਲੈਂਡ ਪੀਕ ਹੈ ਤੇ ਮਾਊਂਟ ਲਬੂਸ਼ੇ ਆ, ਇਹ ਦੋਨੇ ਟੈਕਨੀਕਲ ਪੀਕਸ ਨੇ।
ਹੂੰ
ਇਹਨਾਂ ਦੀ ਹਾਈਟ ਹੈਗੀ, ਜਿਵੇਂ ਇਹਨੇ ਕੀਤੀ ਆ ਸੁੱਖੀਵਾਲ ਨੇ ਛੇ ਇੱਕ ਇੱਕ ਨੌਂ ਮੀਟਰਸ, ਉਹ ਹੈਗੀ ਆ ਛੇ ਇੱਕ ਦੋ ਇੱਕ।
ਜੀ
ਇਹ ਕਰਨੀਆਂ ਹੁੰਦੀਆਂ ਨੇ। ਜੇ ਤੁਸੀਂ ਇਹ ਕਰ ਲੈਂਦੇ ਹੋ, ਇਹਦਾ ਮਤਲਬ ਤੁਸੀਂ ਐਵਰੈਸਟ ਆਲਮੋਸਟ ਕੁਆਲੀਫਾਈ ਕਰ ਜਾਂਦੇ ਹੋ, ਤੁਸੀਂ ਕਰ ਸਕਦੇ ਹੋ।
ਹੂੰ
ਐ ਨਹੀਂ ਵੀ ਤੁਸੀਂ ਕਰ ਲਈ, ਕਰ ਸਕਦੇ ਹੋ ਵੀ ਤੁਹਾਡੇ 'ਚ ਹੈਗੀ ਆ ਸਮਰੱਥਾ। ਟੈਕਨੀਕਲ ਪੀਕਸ ਨੇ ਇਹ, ਟੈਕਨੀਕਲ ਗਿਣੀਆਂ ਜਾਂਦੀਆਂ ਨੇ ਇਹ।
ਹੂੰ ਜੀ
ਫਿਰ ਅਸੀਂ ਉਹ ਕੀਤੀ ਨਵੰਬਰ ਤੇਈ 'ਚ ਤੇ ਲਬੂਸ਼ੇ ਹੋ ਗਈ। ਪਰ ਲਬੂਸ਼ੇ ਕਰਕੇ ਪਤਾ ਲੱਗ ਗਿਆ ਸੀਗਾ ਵੀ it's not easy, ਵੀ ਇਹ ਸੌਖਾ ਰਸਤਾ ਨਹੀਂ ਹੈਗਾ।
ਹੂੰ ਹੂੰ
ਤੇ ਕਿਉਂਕਿ ਛੇ ਹਜ਼ਾਰ ਆ, ਉਹ ਹੈਗੀ ਆ ਅੱਠ ਹਜ਼ਾਰ ਅੱਠ ਅੱਠ ਸੌ ਅਠਤਾਲੀ, ਅੱਠ ਅੱਠ ਚਾਰ ਅੱਠ ਪੁਆਇੰਟ ਅੱਠ ਛੇ ਆ ਇਹ ਐਵਰੈਸਟ, ਤਾਂ ਦੋ ਹਜ਼ਾਰ ਮੀਟਰ ਹੋਰ ਉੱਤੇ ਜਾਣਾ। ਦੋ ਹਜ਼ਾਰ ਮੀਟਰ ਹੋਰ ਕੀ ਹੈ, ਜਿਹੜੀ ਐ- ਆਪਣੀ ਆਕਸੀਜਨ ਲੈਵਲ ਆ, ਇਹ ਚੌਂਹਠ ਸੌ ਤੱਕ ਆ। ਉਸ ਤੋਂ ਬਾਅਦ ਸਿਲੰਡਰਸ ਨਾਲ ਜਾਣਾ ਪੈਂਦਾ ਤੁਹਾਨੂੰ, ਆਰਟੀਫੀਸ਼ੀਅਲ ਆਕਸੀਜਨ ਤੇ ਹੋ ਜਾਂਦੇ ਹੋ, ਉਹ ਹੋਰ ਡਿਫਿਕਲਟ ਹੋ ਜਾਂਦਾ। ਉਹਦਾ ਡਿਫਿਕਲਟ ਹੋਣ ਦਾ ਕਾਰਨ ਕੀ ਆ? ਆਕਸੀਜਨ ਤੁਸੀਂ ਲਿਮਟਿਡ ਹੀ ਚੱਕ ਸਕਦੇ ਹੋ ਤੇ ਜੇ ਤੁਸੀਂ ਪੇਸ ਨਾ ਰੱਖੀ, ਟੈਕਨੀਕਲੀ ਨਾ ਚੜੇ, ਤਾਂ ਤੁਸੀਂ ਮੋਸਟਲੀ ਜਿਹੜੀਆਂ ਉੱਥੇ ਹੈਪਨਿੰਗਸ ਹੁੰਦੀਆਂ ਨੇ, ਲਾਸ ਆਫ ਲਾਈਫ ਹੁੰਦੀ ਆ, ਉਹ ਆਕਸੀਜਨ ਦੀ ਖਤਮ ਹੋਣ ਕਰਕੇ ਹੁੰਦੀ ਆ। ਐਗਜ਼ੌਸਟ ਇੰਨੇ ਹੋ ਜਾਂਦੇ ਹੋ, ਇਨਟੇਕ ਵੱਧ ਜਾਂਦੀ ਆ, ਆਕਸੀਜਨ ਡਿਪਲੀਟ ਹੋ ਜਾਂਦੀ ਆ। ਜਿਵੇਂ ਮੇਰੀ ਵੀ, ਵਾਹਿਗੁਰੂ, ਮੈਂ ਤੁਹਾਨੂੰ ਦੱਸਾਂ, ਪਚੱਤਰ ਸੌ ਤੇ ਆਉਣ ਵੇਲੇ ਆਕਸੀਜਨ ਖਤਮ ਹੋ ਗਈ ਸੀ। ਪਰ ਉਹ ਕੀ ਸੀ, ਮੈਂ ਥੱਲੇ ਆ ਰਿਹਾ ਸੀਗਾ ਤੇ ਥੱਲੇ ਆ ਰਿਹਾ ਸੀ ਤਾਂ ਐਟਮੋਸਫੀਅਰ 'ਚ ਆਕਸੀਜਨ ਵੱਧ ਰਹੀ ਸੀਗੀ, ਉਹਦੇ ਕਰਕੇ। ਪਰ ਉਹ ਮੈਨੂੰ ਯਾਦ ਆ ਵੀ ਛੇ ਸੌ ਮੀਟਰ ਨੂੰ ਉਤਰਨ ਲਈ ਮੈਨੂੰ ਬਾਰਾਂ ਘੰਟੇ ਲੱਗੇ ਸੀਗੇ ਉਤਰਨ ਉਤਰਨ ਨੂੰ। ਜਦ ਤੁਹਾਡੇ 'ਚ ਆਕਸੀਜਨ ਖਤਮ ਹੋ ਜਾਂਦੀ ਆ, ਤੁਸੀਂ ਸਟੈਪ ਨਹੀਂ ਪੱਟ ਸਕਦੇ। ਆਪਾਂ ਨੂੰ ਲੱਗਦਾ, ਆਪਾਂ ਨੂੰ ਮਖੌਲ ਲੱਗਦਾ ਵੀ ਯਾਰ ਸਟੈਪ ਕਿੰਨਾ ਕੁ ਔਖਾ ਵੀ ਸਟੈਪ ਦਾ ਚੱਕ, ਸਟੈਪ ਹੀ ਨਹੀਂ ਚੱਕ ਹੁੰਦਾ ਵੀ ਆਕਸੀਜਨ ਦਾ ਆਪਣੇ ਸਰੀਰ ਲਈ ਇੰਨਾ ਉਹ ਅ- ਜ਼ਰੂਰਤ ਆ ਵੀ ਇਹਦੀ। ਤੇ ਫਿਰ ਉਹ ਕੀਤੀ। ਫਿਰ ਇਸ ਦੇ ਵਿੱਚ ਕੀ ਸੀ, ਜਦ ਮੈਂ ਨ- ਬਾਈ ਨਵੰਬਰ ਚ ਕੀਤੀ ਤਾਂ ਮੈਨੂੰ ਟੈਕਨੀਕਲ ਨੌਲੇਜ ਨਹੀਂ ਸੀਗੀ, ਜਿਵੇਂ ਆਪਣੀ ਪ੍ਰੈਕਟਿਸ ਕਰਦੇ ਹਾਂ। ਤਾਂ ਮੇਰਾ ਬੇਟਾ ਇੱਕ ਆਰਮੀ ਚ, ਮੈਂ ਸ਼ਾਇਦ ਤੁਹਾਨੂੰ ਸੁਣਿਆ ਹੋਣਾ ਤੁਸੀਂ ਵੀ, ਉਹ ਫਸਟ ਗੁਰਸਿੱਖ ਹੋਇਆ ਨਿਊਜ਼ੀਲੈਂਡ ਆਰਮੀ ਚ as a commissioned second lieutenant ਬਣਿਆ, ਤਾਂ ਉਹ ਮੇਰਾ ਕੋਚ ਬਣਿਆ। ਤਾਂ ਉਹਨੇ ਫਿਰ ਮੈਨੂੰ ਟੈਕਨੀਕਲ ਨੌਲੇਜ ਕਰਾਈ, ਜਿਵੇਂ ਅਲਟੀਟਿਊਡ ਟ੍ਰੇਨਿੰਗ ਹੁੰਦੀ ਆ, ਉਹ 'ਚ ਆ ਜਾਂਦੀ ਆ, ਪਲੱਸ ਜਿਵੇਂ ਤੁਹਾਡਾ ਜਿਮ ਵਰਕ ਕਰਦੇ ਹੋ। ਪਰ ਮੈਂ ਜਿਮ ਵਰਕ ਨਹੀਂ ਕੀਤਾ। ਮੈਂ ਕੀ ਸੀ ਉਹਨੂੰ ਜਿਵੇਂ ਮੈਂ ਡੰਡ ਲਾ ਲੈਂਦੇ ਹਾਂ ਆਪਾਂ, ਪਲੈਂਕਸ ਲਾ ਲੈਂਦੇ ਹਾਂ, ਦੂਜੀਆਂ ਚੀਜ਼ਾਂ, ਯੋਗਾ ਆ ਜਾਂਦਾ, ਇਹ ਚੀਜ਼ਾਂ, ਬਾਕੀ ਰਨਿੰਗਸ। ਸਭ ਤੋਂ ਵੱਧ ਸਟੈਪ ਆ ਜੇ ਕੋਈ ਕਰ ਸਕਦਾ ਹੈ ਤਾਂ ਸਟੇਅਰਸ ਨੇ, ਪੌੜੀਆਂ ਚੜ੍ਹਨਾ। ਜੇ ਜਿੰਨੀਆਂ ਜ਼ਿਆਦਾ ਤੁਸੀਂ ਪੌੜੀਆਂ ਤੇ ਪ੍ਰੈਕਟਿਸ ਕਰੋਗੇ, ਉਨਾ ਹੀ ਈਜ਼ੀ ਹੁੰਦਾ। ਉਹ ਅਲਟੀਟਿਊਡ ਕਰਾਉਂਦਾ, ਪਲੱਸ ਤੁਹਾਡੀ ਸਟਰੈਂਥ ਤੇ ਉਹ ਪਾਉਂਦਾ ਹੈ। ਜ਼ਿਆਦਾ ਲੋਡ, ਜਿਵੇਂ ਸੁੱਖੀ ਵੱਲ ਨੂੰ ਵੀ ਤੁਸੀਂ ਇੰਟਰਵਿਊ ਕਰਿਓ, ਤਾਂ ਜ਼ਿਆਦਾ ਲੋਡ ਸਟੇਅਰ ਚੜ੍ਹਨ ਦੀ ਉਹ ਉੱਥੇ ਸਟੈਪ ਲੋਡ ਪੈਂਦੀ ਆ। ਸਟੈਪ ਉੱਤੇ ਹੀ ਚੱਕਣਾ, ਥੱਲੇ ਉਤਰਨਾ ਉਹ ਅੱਡਾ ਡਿਸੈਂਡਰ ਨਾਲ ਯੂਜ਼ ਹੋ ਕੇ ਆ ਜਾਂਦੇ ਹੋ। ਜਿਹੜਾ ਉੱਤੇ ਜਾਣਾ ਤਾਂ ਤੁਹਾਨੂੰ ਐ ਜੇ ਜਿਵੇਂ ਪੌੜੀ ਚੜ੍ਹਦੇ ਆ, ਇਹੀ ਚੜ੍ਹਨਾ ਪੈਣਾ। ਫਿਰ ਉਹਨੇ ਮੈਨੂੰ ਕਾਫੀ ਟ੍ਰੇਨਿੰਗ ਕਰਾਈ, ਸਵਿਮਿੰਗ ਕਰਨੀ ਪੈਂਦੀ ਆ ਤੁਹਾਨੂੰ, ਇਹ ਚੀਜ਼ਾਂ ਟ੍ਰੇਨਿੰਗਸ ਦੀ ਹੁੰਦੀਆਂ ਨੇ। ਤੇ ਫਿਰ ਅਪ੍ਰੈਲ ਚ ਅ, ਦੋ ਹਜ਼ਾਰ ਚੌਵੀ ਚ ਅਸੀਂ ਇਹ ਸ਼ੁਰੂ ਅ, ਵੀ ਪਹੁੰਚੇ ਉੱਥੇ, ਕਿਉਂਕਿ ਦੋ ਮਹੀਨੇ ਦਾ ਪ੍ਰੋਸੈਸ ਹੁੰਦਾ ਇਹ ਜੀ। ਤੇ ਬੇਸ ਕੈਂਪ ਪਹੁੰਚ ਪਹੁੰਚਦੇ ਹੋ। ਫਿਰ ਉਸ ਦੇ ਵਿੱਚ ਇੱਕ ਤੁਹਾਨੂੰ ਮੈਂ ਦੱਸਦਾ, ਸ਼ਾਇਦ ਆਪਣੇ ਲੋਕਾਂ ਨੂੰ ਬੜਾ ਪਤਾ ਨਹੀਂ ਇਹਦੇ ਬਾਰੇ, ਜਿਵੇਂ ਆਪਾਂ ਹੇਮਕੁੰਟ ਸਾਹਿਬ ਜਾਂਦੇ ਆ, ਅਮਰਨਾਥ ਜਾਂਦੇ ਆ, ਉਹ ਛੇ ਮਹੀਨੇ ਲਈ ਜਾਂਦੇ ਆ, ਕੋਈ ਚਾਰ ਮਹੀਨੇ ਲਈ ਖੁੱਲਦਾ। ਇਹ ਸਿਰਫ ਦੋ ਹਫ਼ਤੇ ਦੀ ਵਿੰਡੋ ਹੁੰਦੀ ਆ।
ਮਾਊਂਟ
ਜਿਹੜੀ ਐਵਰੈਸਟ ਆ, ਸਿਰਫ ਦੋ ਹਫ਼ਤੇ ਦੀ ਵਿੰਡੋ ਮਿਲਦੀ ਆ ਤੁਹਾਨੂੰ, ਤੇਰਾਂ ਮਈ ਤੋਂ ਲੈ ਕੇ ਸਤਾਈ ਮਈ। ਜੇ ਉਹ ਚ ਚੜ ਗਏ ਚੜ ਗਏ, ਨਹੀਂ ਨੈਕਸਟ ਈਅਰ ਜਾਣਾ ਪੈਂਦਾ।
ਇਹ 'ਚ ਹੁਣ ਜਿਵੇਂ ਮੇਰੇ ਨਾਲ ਵੀ ਇਹ ਕੀ ਪ੍ਰੋਬਲਮ ਆਈ, ਬੇਸ ਕੈਂਪ ਤੋਂ ਚਾਰ ਕੈਂਪ ਹੁੰਦੇ ਨੇ ਤੇ ਬੇਸ ਕੈਂਪ ਤੋਂ ਜੇ ਤੁਸੀਂ ਤੁਰ ਪੈਂਦੇ ਹੋ, ਤੁਹਾਨੂੰ ਛੇ ਦਿਨ 'ਚ ਵਾਪਸ ਆਉਣੇ ਚਾਹੀਦੇ ਹੋ, ਪਰ ਮੈਨੂੰ ਗਿਆਰਾਂ ਦਿਨ ਲੱਗ ਗਏ।
ਹੂੰ ਜੀ।
ਜੇ ਗਿਆਰਾਂ ਨੂੰ ਚੱਲਿਆ, ਮੈਨੂੰ ਬਾਈ ਇੱਕੀ ਤਰੀਕ ਉੱਤੇ ਹੋ ਗਈ ਸੀਗੀ ਤੇ ਸਤਾਈ ਲਾਸਟ ਸੀਗੀ।
ਹੂੰ ਜੀ।
ਜਦ ਛੇ ਦਿਨ ਤੋਂ ਉੱਤੇ ਲੱਗ ਜਾਣ ਤਾਂ ਤੁਸੀਂ ਮਿਸਿੰਗ 'ਚ ਆ ਜਾਂਦੇ ਹੋ।
ਹੂੰ
ਮਿਸਿੰਗ ਇਨ ਦੀ ਸੈਂਸ ਵੀ ਤੁਸੀਂ ਵਾਪਸ ਨਹੀਂ ਆਏ, ਕਮਿਊਨੀਕੇਸ਼ਨ ਤੁਹਾਡਾ ਵਰਲਡ ਨਾਲ ਟੁੱਟ ਜਾਂਦਾ ਹੈ ਬੇਸ ਕੈਂਪ ਤੇ, ਉਦੋਂ ਬਾਅਦ ਨਹੀਂ ਰਹਿੰਦਾ।
ਜੀ ਜੀ। ਹੂੰ
ਤਾਂ ਉਹ ਫਿਰ ਜਿਹੜੇ ਪਿੱਛੇ ਹੁੰਦੇ ਜਾਂ ਪਰਿਵਾਰ ਹੁੰਦਾ, ਉਹਨਾਂ ਨੂੰ ਟਾਈਮ ਕੱਢਣਾ ਬਹੁਤ ਔਖਾ ਹੋ ਜਾਂਦਾ।
ਜੀ
ਜਿਵੇਂ ਤੁਸੀਂ ਉਹ ਮੂਵੀ ਆ, ਉਹ ਰੀਅਲ ਸਟੋਰੀ ਤੇ ਬਣੀ ਆ, ਮੈਂ ਹਰੇਕ ਨੂੰ ਕਹਿਣਾ ਦੇਖੋ ਜ਼ਰੂਰ, ਐਵਰੈਸਟ ਮੂਵੀ ਜ਼ਰੂਰ ਦੇਖੋ, ਵਾਰ-ਵਾਰ ਦੇਖੋ।
ਜੀ।
ਉਹ ਕੰਡੀਸ਼ਨਸ ਤੁਹਾਨੂੰ ਫੇਸ ਕਰਨੀਆਂ ਪੈਂਦੀਆਂ ਉੱਥੇ ਆਉਣ 'ਚ।
ਹੂੰ ਬਿਲਕੁਲ ਜੀ। ਸੋ ਅ, ਮਲਕੀਤ ਭਾਜੀ, ਇਹ ਤਾਂ ਹੋ ਗਈ ਸਫ਼ਰ ਦੀ ਗੱਲ ਹੈ ਨਾ।
ਹਾਂ
ਅ, ਮੈਂ ਹੁਣ ਉਸ ਮੂਮੈਂਟ, ਹਾਲਾਂਕਿ ਅ, ਮੈਨੂੰ ਕੱਲ ਸੁੱਖੀ ਵੱਲ ਵੀਡੀਓਜ਼ ਦਿਖਾ ਰਹੀ ਸੀ, ਉਹ ਫੋਟੋਆਂ ਦਿਖਾ ਰਹੀ ਸੀ, ਮੈਂ ਕਿਹਾ ਵੀ ਇਹ ਅ, ਉਸ ਖੂਬਸੂਰਤੀ ਨੂੰ ਕੈਮਰੇ ਦੇ ਪਿਕਸਲ ਕਦੇ ਨਹੀਂ ਫੜ ਸਕਦੇ, ਉਹ ਸਿਰਫ ਅੱਖਾਂ ਹੀ ਦਰਸ਼ਨ ਕਰ ਸਕਦੀਆਂ ਨੇ।
ਹਾਂ ਨਾ ਨਾ ਨਾ।
ਮੈਂ ਹੁਣ ਭਾਜੀ ਤੁਹਾਡੇ ਤੋਂ ਜਾਣਨਾ ਚਾਹੁੰਦਾ ਜੀ, ਅ, ਉਹ ਮੂਮੈਂਟ, ਉਹ ਟਾਈਮ, ਉਹ ਐਕਸਪੀਰੀਅੰਸ ਕਿਵੇਂ ਸੀ ਜਦੋਂ ਤੁਸੀਂ ਉਸ ਪਹਾੜ ਮਾਊਂਟ ਐਵਰੈਸਟ ਉੱਤੇ ਨਿਸ਼ਾਨ ਸਾਹਿਬ ਲਾਉਂਦੇ ਹੋ ਜੀ?
ਉਸ ਤੋਂ ਪਹਿਲਾਂ ਤੋਂ ਇੱਕ ਮੂਮੈਂਟ ਆਉਂਦੀ ਆ ਵੀ ਕਈ ਇਹੋ ਜਿਹੇ ਮੂਮੈਂਟ ਆਉਂਦੇ ਆ ਜਦ ਤੁਸੀਂ ਡੈਥ ਜ਼ੋਨ 'ਚ ਜਾਂਦੇ ਆ। ਇੱਕ ਡੈਥ ਜ਼ੋਨ ਆਉਂਦੀ ਆ ਉੱਥੇ।
ਜੀ।
ਡੈਥ ਜ਼ੋਨ ਹੁੰਦੀ ਹੈ ਜਿਹੜੀ ਅੱਠ ਹਜ਼ਾਰ ਤੋਂ ਅਬਵ ਹਾਈਟ ਆ ਜਿਹੜੀ, ਉਹਨੂੰ ਡੈਥ ਜ਼ੋਨ ਕਹਿੰਦੇ ਨੇ।
ਜੀ।
ਅੱਠ ਅੱਠ ਚਾਰ, ਅੱਠ ਸੌ ਅਠਤਾਲੀ ਮੀਟਰ ਰਹਿ ਜਾਂਦਾ।
ਜੀ।
ਉਹ ਜਿਹੜੇ ਮੂਮੈਂਟ ਤੁਸੀਂ ਲੰਘਦੇ ਹੋ ਜਿਹੜੀ, ਜਿਵੇਂ ਤੁਸੀਂ ਆਲਮੋਸਟ ਕਾਫੀ ਆ ਹੁਣ ਇੰਟਰਨੈਟ ਹੋ ਗਿਆ, YouTube ਹੋ ਗਿਆ, ਤੁਸੀਂ ਇਹ ਬਾਡੀਜ਼ ਪਈਆਂ ਨੇ, ਉਹ ਪਾਰਟ ਆ ਜਿਹੜੀ ਡੈਥ ਜ਼ੋਨ 'ਚ ਤੁਸੀਂ ਲੰਘ ਰਹੇ ਹੁੰਦੇ ਹੋ।
ਜੀ। ਹੂੰ
ਉੱਥੇ ਇੱਕ ਮੈਂ ਹੋਰ ਤੁਹਾਨੂੰ ਕਲੀਅਰ ਕਰਨੀ ਚਾਹੁੰਦਾ, ਇੱਕ ਹੈਲੂਸੀਨੇਸ਼ਨ ਵਰਡ ਆ, lack of oxygen to brain.
ਹੈ ਜੀ।
ਜਾਂ ਤੁਹਾਡੀ ਆਕਸੀ ਬ੍ਰੇਨ ਨੂੰ ਆਕਸੀਜਨ ਖਤ ਜਦ ਆਕਸੀਜਨ ਖਤਮ ਹੋ ਜਾਂਦੀ ਆ ਤੁਹਾਡੇ ਬ੍ਰੇਨ ਨੂੰ, ਤਾਂ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਹੈਪਨਿੰਗਸ ਹੁੰਦੀਆਂ ਨੇ ਵੀ ਜਿਹੜੀਆਂ ਤੁਸੀਂ ਬਲੀਵ ਨਹੀਂ ਕਰ ਸਕਦੇ।
ਹੂੰ
ਜਿਵੇਂ ਕਿ ਮੇਰੇ ਨਾਲ ਹੋਇਆ, ਅੱਠ ਚਾਰ ਤਿੰਨ ਨੌਂ ਤੇ ਸੀਗਾ। ਇੱਕ ਮੇਰੇ 'ਚ ਇਹ ਸੀਗਾ ਵੀ ਕਿਉਂਕਿ ਮੈਂ ਨੇਵ ਸੀ, ਕਿ ਮੈਂ ਕਹਿੰਦਾ ਵੀ ਇੰਨਾ ਕਲਾਈਂਬਰ ਤਾਂ ਹੈ ਨਹੀਂ ਸੀਗਾ, ਤਾਂ ਮੈਂ ਸਕਰੀਨਸ਼ਾਟ ਲੈ ਲੈਂਦਾ ਸੀ ਜਿਹੜੀ ਹਾਈਟ ਤੇ ਪਹੁੰਚਦਾ ਸੀ, ਕਿਉਂਕਿ ਛੇ ਹਜ਼ਾਰ ਤੋਂ ਬਾਅਦ ਮੇਰੇ ਲਈ ਫਸਟ ਟਾਈਮ ਸੀਗੀ ਉਹ ਹਾਈਟ ਚੜ੍ਹਨੀ।
ਜੀ। ਹੂੰ ਹੂੰ
ਤਾਂ ਮੈਨੂੰ ਐ ਸੀ ਵੀ ਸ਼ਾਇਦ ਮੇਰੇ ਕਮਿਊਨਿਟੀ ਨੂੰ ਜਾਂ ਮੇਰੇ ਬੱਚਿਆਂ ਨੂੰ ਐ ਹੋਊਗਾ ਵੀ ਮੈਂ ਇਹ ਹਾਈਟ ਤੇ ਗਿਆ ਹੋਇਆ, ਮੈਂ ਉਹ ਲੈ ਲੈਂਦਾ ਸੀਗਾ।
ਹੂੰ
ਤਾਂ ਉਹ ਉਹ ਹਾਈਟ ਮੈਂ ਲੱਤੀ, ਅੱਠ ਚਾਰ ਤਿੰਨ ਨੌਂ ਸੀਗੀ। ਅਲਟੀਟਿਊਡ ਸਿਕਨੈਸ ਹੋ ਜਾਂਦੀ ਹੈ, ਹਰੇਕ ਨੂੰ ਹੁੰਦੀ ਆ, ਕੋਈ ਇਹੋ ਜਿਹਾ ਕਲਾਈਂਬਰ ਨਹੀਂ ਜਿਹਨੂੰ ਅਲਟੀਟਿਊਡ ਸਿਕਨੈਸ ਹੋਵੇ।
ਜੀ।
ਮੈਨੂੰ ਸੀਗੀ ਲਾਸ ਆਫ ਐਪੀਟਾਈਟ, ਮੇਰੇ ਸ਼ੇਰਪਾ ਨੂੰ ਹੋ ਗਈ, ਉਹਦਾ ਪੇਟ ਖਰਾਬ ਹੋ ਗਿਆ।
ਜੀ। ਜੀ।
ਕੁੰਭੂ ਕਫ ਸੀ, ਕੁੰਭੂ ਇੱਕ ਗਲੇਸ਼ੀਅਰ ਆ, ਉਹਦੇ ਨਾਂ ਤੇ ਕਫ ਹੋ ਗਈ ਉਹਨੂੰ, ਤੇ ਉਹ ਉਹਨੂੰ ਉਹਦਾ ਪੇਟ ਖਰਾਬ ਹੋ ਗਿਆ।
ਜੀ।
ਤੇ ਮੈਨੂੰ ਕਹਿੰਦਾ ਵੀ ਤੁਸੀਂ ਜਦ ਡੈਥ ਜ਼ੋਨ 'ਚ ਹੁੰਦੇ ਹੋ, ਤੁਸੀਂ ਖੜ੍ਹ ਨਹੀਂ ਸਕਦੇ, ਜੇ ਖੜ੍ਹਦੇ ਹੋ ਤੁਸੀਂ ਫਰੋਜ਼ ਹੋਣ ਲੱਗ ਜਾਂਦੇ ਹੋ।
ਹੂੰ ਜੀ।
ਮੋਸਟਲੀ ਬੋਡੀਜ਼ ਨੇ ਉੱਥੇ ਫਰੋਜ਼ ਹੋਈਆਂ ਪਈਆਂ ਨੇ ਇੱਕਣੀ, ਜਿੱਥੇ ਵੀ ਜਿੰਨਾ ਚਿਰ ਉਹ ਵੇਟ ਕਰ ਗਏ ਤਾਂ ਫਰੋਜ਼ ਹੋਣ ਲੱਗ ਜਾਏ।
ਹੂੰ ਜੀ।
ਮੇਰੀਆਂ ਫੋਟੋਜ਼ ਦੇਖੋ, ਮੇਰਾ ਸਾਰਾ ਕੁਝ ਫਰੋਜ਼ ਹੋਇਆ ਹੈ।
ਹੂੰ
ਤਾਂ ਉਹ ਪਿੱਛੇ ਬਹਿ ਗਿਆ, ਤੁਹਾਨੂੰ ਉੱਥੇ ਬੈਠਣਾ ਪੈਂਦਾ ਲਾਈਨ ਤੇ, ਕਿਉਂਕਿ ਰੋਪ ਕਲਾਈਮਬਿੰਗ ਆ, ਫੋਲੋ ਕਰਦੇ ਆ।
ਜੀ।
ਤਾਂ ਲੈਫਟ ਸਾਈਡ ਤੇ ਅੱਠ ਚਾਰ ਤਿੰਨ ਨੌਂ ਤੇ ਮੈਂ ਦੇਖਿਆ ਚੰਦ ਪਹਿਲੀ ਵਾਰ ਥੱਲੇ ਦੇਖਿਆ। ਮੈਂ ਕਲੋਲ ਕੀਤੀ ਕਿਉਂਕਿ ਸਾਢੇ ਤਿੰਨ ਵਜੇ ਸਵੇਰ ਦੇ, ਤੇ ਮੈਂ ਸਾਹਮਣੇ ਦੇਖਿਆ ਤਾਂ ਮੈਂ ਸਾਹਮਣੇ ਦੇਖਿਆ ਤਾਂ ਮੈਨੂੰ ਵੀਹ ਪੱਚੀ ਫੁੱਟ ਦੇ ਬੰਦੇ ਦਿਸਣ ਲੱਗ ਗਏ।
ਹੂੰ।
ਤੇ ਮੈਂ ਕਿਹਾ ਸੋਚਿਆ ਜਿਵੇਂ ਆਪਾਂ ਲਸ਼ਕੋਰ ਪੈਂਦੀ ਆ ਵੀ ਚੰਦ ਦੀ ਲਸ਼ਕੋਰ ਪੈ ਗਈ ਜਾਂ ਸੂਰਜ ਦੀ। ਮੈਂ ਫੇਰ ਚੰਦ ਕਨੀ ਦੇਖਿਆ, ਚੰਦ ਉੱਥੇ ਹੀ ਆ। ਤੇ ਮੈਂ ਫੇਰ ਦੇਖਿਆ ਦੂਜੀ ਵਾਰੀ, ਮੈਂ ਕੀ ਦੇਖਦਾ, ਉਹ ਇੱਕ ਬੰਦੇ ਨੂੰ ਥੱਲੇ ਸਿੱਟ ਰਹੇ ਨੇ, ਇੱਕ ਨੂੰ ਅੱਠ ਚਾਰ ਤਿੰਨ ਨੌਂ ਤੇ ਚਾਰ ਸੌ ਮੀਟਰ ਰਹਿ ਗਈ ਐਵਰੈਸਟ, ਸਿਰਫ ਦਿਸਦੀ ਆ ਤੁਹਾਨੂੰ ਐਵਰੈਸਟ ਦਿਸਣ ਲੱਗ ਜਾਂਦੀ ਆ ਉਦੋਂ।
ਜੀ। ਹੂੰ।
ਤੇ ਉਹ ਦੂਜੇ ਨੂੰ ਇੱਧਰ ਭੇਜ ਰਹੇ ਆ। ਤੇ ਮੈਂ ਕਿਹਾ ਵੀ ਕੌਣ ਹੋ ਸਕਦੇ ਨੇ ਉੱਥੇ, ਬਾਡੀਜ਼ ਬਹੁਤ ਨੇ।
ਹੂੰ।
ਉਹਦਾ ਕਾਰਨ ਇਹੀ ਸੋਚ ਸਕਦਾ ਵੀ ਸ਼ਾਇਦ ਉਹਨਾਂ ਨਾਲ ਵੀ ਉਹੀ ਹੈਪਨਿੰਗ ਹੋਈ ਜੋ ਮੇਰੇ ਨਾਲ ਹੋਈ ਆ।
ਜੀ।
ਤੁਸੀਂ ਖੜ੍ਹ ਨਹੀਂ ਸਕਦੇ। ਮੈਂ ਉਹਨਾਂ ਕੰਨੀ ਜਾ ਰਿਹਾ, ਮੈਨੂੰ ਦਿਸ ਰਹੇ ਨੇ, ਹੁਣ ਵੀ ਤੁਹਾਨੂੰ ਐਕਸਪਲੇਨ ਕਰਦਾ, ਮੈਨੂੰ ਦਿਸ ਰਹੇ ਨੇ ਵੀ ਕੀ ਕਰ ਰਹੇ ਨੇ, ਵੀ ਇੱਕ ਨੂੰ ਇੱਧਰ।
ਹੂੰ।
ਮੀਨਵਾਈਲ ਮੇਰਾ ਸ਼ੇਰਪਾ ਆ ਜਾਂਦਾ, ਸਿਲੰਡਰ ਆ ਤੁਹਾਡੇ ਪਿੱਛੇ ਹੁੰਦਾ ਹੈ, ਪਾਈਪ ਤੁਹਾਡੇ ਮੂਹਰੇ, ਮਾਸਕ ਤੁਹਾਡਾ ਮੂਹਰੇ ਲੱਗਿਆ ਹੁੰਦਾ।
ਹੂੰ। ਹੂੰ। ਜੀ।
ਤਾਂ ਉਹਨੇ ਗੇਸ ਤੇ ਮੈਨੂੰ ਆ ਕੇ ਕਿਹਾ, ਮਲਕੀਤ ਤੇਰੀ ਆਕਸੀਜਨ ਖਤਮ ਹੋ ਗਈ। ਤਾਂ ਜਦ ਉਹਨੇ ਆਕਸੀਜਨ ਕਿਹਾ, ਉਦੋਂ ਮੈਨੂੰ ਰਿਅਲਾਈਜ਼ ਹੋਇਆ ਉਹ ਵਰਡ ਤੋਂ ਵੀ ਉਹਨੇ ਕਿਹਾ ਆਕਸੀਜਨ, ਉਹ ਤੁਹਾਡੇ ਸੁਣਦੀ ਤੁਹਾਨੂੰ ਐਂ ਸੁਣਦਾ।
ਹੂੰ।
ਸਿਲੰਡਰ ਬਦਲਿਆ, ਉੱਥੇ ਕੁਛ ਨਹੀਂ ਸੀਗਾ।
ਹੂੰ।
ਉਹ ਪੀਰੀਅਡ ਹੁੰਦਾ ਜੇ ਉਹ ਪੰਜ ਸੱਤ ਮਿੰਟ ਦਸ ਮਿੰਟ ਜਿਹੜਾ ਜੇ ਲੈਪਸ ਹੋ ਜਾਂਦਾ, ਜੇ ਮੇਰੇ ਸ਼ੇਰਪਾ ਨੂੰ ਕੁਛ ਹੋ ਜਾਂਦਾ ਤਾਂ ਮੈਂ ਅੱਜ ਸ਼ਾਇਦ ਆਹ ਇੰਟਰਵਿਊ ਨਾ ਦੇ ਹੁੰਦਾ।
ਹੋ ਹੂੰ। ਹਾਂਜੀ। ਹੂੰ।
ਵੀ ਉਹ ਕਾਰਨ ਹੁੰਦਾ ਇਹ ਹੈਲੂਸੀਨੇਸ਼ਨ ਹੁੰਦੀ ਆ, ਹਰੇਕ ਨੂੰ ਹੁੰਦੀ ਆ।
ਜੀ। ਜੀ। ਜੀ।
ਇੱਕ ਬਲਜੀਤ ਕੌਰ ਕਲਾਈਂਬਰ ਹੋਈ ਆ, ਉਹਦੀ ਤੁਸੀਂ ਪੋਡਕਾਸਟ ਸੁਣਿਓ, ਬਹੁਤ ਸੋਹਣੀ ਕਲਾਈਂਬਰ ਰਹੀ ਆ।
ਜੀ। ਜੀ।
ਉਹ ਪੰਜ ਦਿਨ ਡੈਡ ਡਿਕਲੇਅਰ ਹੋ ਗਈ ਸੀਗੀ।
ਅੱਛਾ ਜੀ।
ਮੇਰੇ ਨਾਲ ਫੋਟੋਆਂ ਵੀ ਨੇ, ਮੇਰੇ ਨਾਲ ਉਹਨੇ ਐਤਕੀ ਐਵਰੈਸਟ ਵੀ ਕੀਤੀ ਆ, ਉਹ ਉਹਦੀ ਪੋਡਕਾਸਟ ਵੀ ਬਣੀ ਹੋਈ ਆ, ਉਹਦੀ ਸੁਣਿਓ।
ਹਾਂਜੀ। ਜੀ।
ਹਰੇਕ ਨਾਲ ਹੈਲੂਸੀਨੇਸ਼ਨ ਹੁੰਦੀ ਹੁੰਦੀ ਆ ਜੇ ਤੁਹਾਡੀ ਆਕਸੀਜਨ ਮੁੱਕ ਜਾਂਦੀ ਆ।
ਹੂੰ। ਮੁੱਕ ਜਾਂਦੀ ਹੈ।
ਹਾਂ, ਜੇ ਉਦੋਂ ਆਕਸੀਜਨ ਨਹੀਂ ਸਪਲਾਈ ਹੁੰਦੀ ਤਾਂ ਬਚਣ ਦਾ ਕੋਈ ਰਾਹ ਨਹੀਂ ਹੁੰਦਾ ਤੁਹਾਡੇ ਕੋਲ।
ਹੂੰ। ਹੂੰ।
ਵੀ ਉਹਦਾ ਇਹੀ ਆ ਵੀ ਉਹ ਸਿਲੰਡਰ ਬਦਲਿਆ, ਸਾਢੇ ਤਿੰਨ ਵਜੇ ਸੀਗੇ, ਅੱਠ ਵੱਜ ਕੇ ਸੈਂਤੀ ਮਿੰਟ 'ਤੇ ਕੀਤੀ। ਉੱਥੋਂ ਸਾਨੂੰ ਪੰਜ ਘੰਟੇ ਲੱਗ ਗਏ ਚਾਰ ਸੌ ਮੀਟਰ ਨੂੰ ਜਾਣ ਨੂੰ, ਤੈਨ ਕਰਨ ਨੂੰ।
ਤੈਅ ਕਰਨ ਦੇ ਵਿੱਚ। ਹੂੰ।
ਉਹ ਹੈਲਰੀ ਸਟੈਪਸ ਹੁੰਦੇ ਨੇ, ਜਿਹੜਾ ਐਡਮੰਡ ਹਿਲਰੀ ਸਭ ਤੋਂ ਪਹਿਲਾਂ ਚੜ੍ਹਿਆ ਸੀਗਾ ਉਹਦੇ ਨਾਂ 'ਤੇ ਰੱਖੇ ਨੇ।
ਜੀ। ਉਹਨਾਂ ਨੌ ਜੀ।
ਉਹ ਸਭ ਤੋਂ ਟੈਕਨੀਕਲ ਪਾਰਟ ਆ, ਟੈਕਨੀਕਲ ਇਨ ਦੀ ਸੈਂਸ ਆ, ਇੱਕ ਪੈਰ ਰੱਖ ਲਿਆ, ਦੂਜਾ ਪੈਰ ਰੱਖਣ ਨੂੰ ਤੁਹਾਨੂੰ ਜਗ੍ਹਾ ਲੱਭਣੀ ਪੈਂਦੀ ਆ।
ਹੂੰ। ਹੂੰ।
ਇੱਕ ਸਟੈਪ ਹੀ, ਡਬਲ ਸਟੈਪ ਨਹੀਂ ਖੜ੍ਹ ਸਕਦੇ, ਸਿੰਗਲ ਸਟੈਪ 'ਤੇ ਖੜ੍ਹਨਾ ਪੈਂਦਾ, ਦੂਜਾ ਸਟੈਪ ਲੱਭਣਾ ਪੈਂਦਾ।
ਜੀ। ਹੂੰ। ਹੂੰ।
ਤੁਸੀਂ ਰੋਪ ਨਾਲ ਹੈਂਗ ਔਨ ਹੋ ਜਾਂਦੇ ਹੋ, ਉਸ ਉਹ ਪਾਥ ਲੰਘ ਰਹੇ ਹੁੰਦੇ ਹੋ।
ਹੂੰ। ਜੀ।
ਮੋਸਟ ਉਦੋਂ ਤੁਹਾਨੂੰ, ਕਿਉਂਕਿ ਜਿਹੜੀ ਐਵਰੈਸਟ ਆ, ਮੇਰਾ ਹੈਡਮਾਸਟਰ ਸੀਗਾ ਪੀਪੀਐਸ ਨਾਭੇ, ਗਰੁੱਪ ਕੈਪਟਨ ਏਜੀਐਸ ਗਰੇਵਾਲ, ਉਹ ਇੱਕ ਸੌ ਪੰਜਾਹ ਮੀਟਰ ਤੋਂ ਰਿਹਾ ਹੋਇਆ ਹੈ ਐਵਰੈਸਟ ਤੋਂ।
ਐਵਰੈਸਟ
ਉਹ ਵਿਚਾਰਾ ਕਰ ਨਹੀਂ ਪਾਇਆ ਹਜੇ ਵੀ। ਹੁਣ ਤਾਂ ਉਹ ਚਲੋ ਗੁਜ਼ਰ ਗਏ। ਉਹਨਾਂ ਦੀ ਬਾਇਓਗ੍ਰਾਫੀ ਆ, ਉਹਦੇ ਚ ਲਿਖਿਆ ਉਹਨੇ ਵੀ ਮੇਰੇ ਤੋਂ ਐਵਰੈਸਟ ਨਹੀਂ ਹੋਈ ਸੀ, ਇੱਕ ਸੌ ਪੰਜਾਹ ਤੋਂ ਮੀਟਰ ਤੋਂ ਰਹਿ ਗਿਆ ਸੀ ਮੈਂ। ਉਦੋਂ ਮੈਨੂੰ ਕੀ ਰਿਅਲਾਈਜ਼ ਹੋਇਆ ਸੀਗਾ, ਕਿਉਂਕਿ ਮੇਰੇ ਮਨ ਚ ਆਇਆ ਸੀ ਵੀ ਨਿਸ਼ਾਨ ਸਾਹਿਬ ਚੜਾਉਣਾ ਤਾਂ ਮੈਂ ਆਪਣੇ ਸ਼ੇਰਪਾ ਨੂੰ, ਨਿੰਮਾ, ਨਿਗਮਾ ਸੀ ਉਹਦਾ ਨਾਮ, ਨਿੰਮਾ ਕਹਿੰਦਾ ਸੀ, ਮੈਂ ਕਿਹਾ ਨਿੰਮਾ ਮੇਰੇ ਬੈਗ ਹੈਗਾ ਪਿੱਛੇ ਵੀ।
ਜੀ,
ਉਹਨੂੰ ਪਤਾ ਸੀ ਵੀ ਇਹ ਫਲੈਗ ਚੜਾਉਂਦਾ ਹੁੰਦਾ, ਕਿ ਮਾਊਂਟ ਲਬੂਸ਼ੇ ਤੇ ਚੜਾਇਆ ਸੀਗਾ ਮੈਂ ਤੇ ਹੋਰ ਕਈ ਜਗ੍ਹਾ ਤੇ ਪੀਕਸ ਕੀਤੇ ਜਿਹੜੀਆਂ ਉਹਤੇ ਚੜਾਇਆ ਸੀਗਾ। ਤੇ ਮੈਂ ਕਿਹਾ ਯਾਰ ਆਹ ਚੈੱਕ ਕਰੀ ਮੇਰਾ ਹੈਗਾ? ਕਹਿੰਦਾ ਹੈਗਾ ਹੈਗਾ ਮਲਕੀਤ, ਤੂੰ ਵਰੀ ਨਾ ਕਰ। ਤੇ ਉਹ ਫਿਕਰ ਸੀ ਮੈਨੂੰ। ਫਿਰ ਅੱਠ ਵੱਜ ਕੇ ਸੈਂਤੀ ਮਿੰਟ ਤੇ ਅਸੀਂ ਪਹੁੰਚੇ ਸੀਗੇ। ਇੰਨਾ ਐਗਜ਼ੌਸਟ ਹੋ ਗਿਆ ਸੀਗਾ, ਮੇਰੀਆਂ ਫੋਟੋਆਂ ਸਾਰੀਆਂ ਬੈਠੇ ਦੀਆਂ ਨੇ, ਕੋਈ ਖੜੇ ਦੀ ਫੋਟੋ ਨਹੀਂ ਹੈਗੀ ਐਵਰੈਸਟ ਦੀਆਂ। ਹਾਂ, ਮੈਂ ਬੈਠਾ ਹਾਂ। ਉਹ ਕਾਰਨ ਇਹ ਸੀ ਮੈਂ ਐਗਜ਼ੌਸਟ ਹੋ ਗਿਆ ਸੀ ਟੋਟਲੀ, ਵੀ ਮੇਰੇ 'ਚ ਜਮੀ ਐਨਰਜੀ। ਮੈਂ ਹੱਥ ਲਾਇਆ ਸਮਿਟ ਨੂੰ। ਸਮਿਟ ਇੱਕ ਇਹੋ ਜਿਹੀ ਜਗ੍ਹਾ ਹੈ, ਜਿਵੇਂ ਇਸ ਤਰ੍ਹਾਂ ਦੀ ਜਗ੍ਹਾ ਹੈ, ਐ ਟੇਢੀ ਆ, ਐ ਸਰਕਲ ਜਿਹਾ, ਇੱਧਰ ਚਾਈਨਾ, ਇੱਧਰ ਡ੍ਰੌਪ ਆ, ਇੱਧਰ ਡ੍ਰੌਪ ਆ, ਆ ਰਿੱਜ ਜਾਂਦਾ, ਆਹ ਜਗ੍ਹਾ ਹੈ ਉਹ ਐ ਟੇਢੀ। ਮੈਂ ਆਹ ਸਮਿਟ ਆ, ਇੱਥੇ ਬੈਠਾ ਸੀਗਾ ਤੇ ਬੈਠੇ ਦੀ ਆਈ ਆ। ਤੇ ਬਸ ਉਦੋਂ ਨਿਸ਼ਾਨ ਸਾਹਿਬ ਚੜਾਇਆ ਤੇ ਫਿਰ ਜਿੱਥੇ ਪੜ੍ਹਿਆ ਸੀਗਾ ਪੀਪੀਐਸ ਨਾਭਾ, ਉਹਦਾ ਫਿਰ ਪੀਏਯੂ, ਫਿਰ ਨਿਊਜ਼ੀਲੈਂਡ ਦਾ ਫਲੈਗ ਫਿਰ ਇੱਕ ਮੈਂ ਗੱਲ ਕਹੀ ਸੀਗੀ ਆਪਣੇ ਸ਼ੇਰਪਾ ਨੂੰ ਵੀ ਜਾ, ਮੈਨੂੰ ਐ ਸੀ ਮੈਂ ਸ਼ਾਇਦ ਕਰ ਲਈ ਸਮਿਟ, ਵੀ ਹੁਣ ਮੈਨੂੰ ਵੀ ਮੈਂ ਸਮਿਟ ਹੋ ਗਈ, ਤੇ ਮੈਂ ਗਿਵ ਅਪ ਕਰ ਗਿਆ ਸੀ ਮੈਂ I was not going to come back.
ਜੀ। ਜੀ।
ਮੈਂ ਸੋਚ ਲਿਆ ਸੀ ਮੈਂ ਹੁਣ ਨਹੀਂ ਆਉਣਾ ਕਿਉਂਕਿ ਮੈਂ ਪਹਿਲਾਂ ਹੀ ਘਰ ਵੀ ਲੋਨ ਵੀ ਸਾਰਾ ਬੱਚਿਆਂ ਨੂੰ ਸਮਝਾ ਗਿਆ ਸੀਗਾ।
ਜੀ,
ਵਾਈਫ ਨੇ ਮੇਰੇ ਨਾਲ ਕਹਿੰਦੀ ਮੈਨੂੰ ਨਾ ਬੇ- ਬੇ- ਬੇਟੇ ਨੂੰ ਸਮਝਾ ਦੇ ਵੀ ਜਿਹੜਾ ਆਰਮੀ ਵਾਲਾ, ਤੇ ਉਹਨੇ ਟੇਕ ਓਵਰ ਕਰ ਲਿਆ ਸੀ ਸਾਰਾ ਕੁਝ। ਜੇ ਤੁਸੀਂ ਮੇਰੇ ਬੱਚਿਆਂ ਦੀ ਇੰਟਰਵਿਊ ਤਾਂ ਉਹਨਾਂ ਨੂੰ ਪਤਾ ਸੀਗਾ ਵੀ ਵੀ ਸ਼ਾਇਦ ਮੈਨੂੰ ਐ ਸੀ ਕਿ ਮੈਂ ਲਬੂਸ਼ੇ ਕਰ ਲਈ ਸੀ, ਮੈਨੂੰ ਐ ਸੀ ਸਮਿਟ ਕਰ ਲੂੰਗਾ, ਵਾਪਸ ਆਉਣਾ ਬਹੁਤ ਔਖਾ। ਮੋਸਟਲੀ ਡੈਥਸ ਹੁੰਦੀਆਂ ਰਿਟਰਨ ਵੇਲੇ ਦੀਆਂ, ਆਕਸੀਜਨ ਕਰਕੇ ਤੇ ਐਗਜ਼ੌਸ਼ਨ ਕਰਕੇ। ਸੇਮ ਮੇਰੇ ਨਾਲ ਹੈਪਨ ਕੀਤੀ। ਮੈਂ ਇੰਨਾ ਐਗਜ਼ੌਸਟ ਹੋ ਕੇ ਮੈਂ ਤਾਂ ਉੱਠ ਨਹੀਂ ਸੀ ਹੁੰਦਾ, ਤੇ ਮੈਂ ਉਹਨੂੰ ਕਿਹਾ, ਸ਼ੇਰਪੇ ਨੂੰ ਕਿਹਾ ਜਾ। ਫਿਰ ਉਹਨੇ ਗੱਲ ਕਹੀ, ਕਹਿੰਦਾ ਮਲਕੀਤ ਤੈਨੂੰ ਪਤਾ ਵੀ ਇਹ ਕਾਊਂਟ ਨਹੀਂ ਕੀਤੀ ਜਾਂਦੀ, ਐਵਰੈਸਟ ਕਾਊਂਟ ਨਹੀਂ ਕੀਤੀ ਜਾਂਦੀ ਜਿੰਨਾ ਤੱਕ ਤੁਸੀਂ ਕੈਂਪ ਟੂ ਤੇ ਰਿਪੋਰਟ ਨਹੀਂ ਕਰਦੇ। ਤੁਹਾਨੂੰ ਕੈਂਪ ਟੂ ਤੇ ਆਉਣਾ ਪੈਂਦਾ ਵਾ, ਫਿਰ ਤੁਸੀਂ ਕਾਊਂਟ ਕੀਤੀ ਜਾਂਦੀ ਹੈ ਐਵਰੈਸਟ। ਪਤਾ ਹੀ ਨਹੀਂ ਕਿੰਨੇ ਐਵਰੈਸਟ ਨੇ ਜਿਹੜੇ ਗੁਜ਼ਰੇ ਨੇ, ਉਹਨਾਂ ਦਾ ਐਵਰੈਸਟ ਤੇ ਐਵਰੈਸਟਰ ਐਜ਼ ਏ ਨਾਂ ਨਹੀਂ ਆਉਂਦਾ ਲਿਸਟ। ਇਹ ਲਿਸਟ ਬਣਦੀ ਹੈ ਇਹਦੀ, ਸਰਟੀਫਿਕੇਟ ਮਿਲਦਾ ਤੁਹਾਨੂੰ ਵੀ ਜਿਹਨੇ ਐਵਰੈਸਟ ਕੀਤੀ ਜਾਂਦੀ ਆ।
ਵਾਪਸ ਨਹੀਂ। ਜੀ।
ਤੇ ਉਹ ਵਿਚਾਰੇ ਪਤਾ ਹੀ ਨਹੀਂ ਕਿੰਨੇ ਜਿਹੜੇ ਵਿਚਾਰੇ ਸ਼ਾਇਦ ਵਾਪਸ ਆਉਂਦੇ ਗੁਜ਼ਰੇ ਨੇ।
ਤੇ ਫਿਰ ਪਤਾ ਨਹੀਂ ਕਿੱਥੋਂ ਐਨਰਜੀ ਆਈ, ਜਿਹੜਾ ਕਿ ਰਸਤਾ ਆਉਣ ਵੇਲੇ ਦਾ ਅੱਠ ਸੈਂਤੀ ਤੇ ਚੱਲੇ ਅਸੀਂ, ਸਾਢੇ ਸੱਤ ਸਾਨੂੰ ਤੇਰਾਂ ਘੰਟੇ ਅੱਠ ਸੌ ਅਠਤਾਲੀ ਮੀਟਰ ਕਵਰ ਕਰਨ ਨੂੰ ਲੱਗੇ ਸੀਗੇ, ਤੇਰਾਂ ਘੰਟੇ ਉਹ ਲੱਗੇ।
ਹੂੰ
ਫਿਰ ਮੈਂ ਕੈਂਪ ਫੋਰ ਤੇ ਗਿਵ ਅਪ ਕਰ ਗਿਆ। ਕੈਂਪ ਫੋਰ ਤੇ ਪੰਜ ਘੰਟੇ ਛੇ ਘੰਟੇ ਰਿਹਾ, ਜਿਹੜਾ ਰਹਿਣਾ ਨਹੀਂ ਚਾਹੀਦਾ। ਉਹੀ ਕਾਰਨ ਬਣਿਆ ਮੇਰਾ ਪਝੱਤਰ ਸੌ ਤੇ ਮੇਰੀ ਆਕਸੀਜਨ ਫਿਨਿਸ਼ ਹੋ ਗਈ।
ਹੂੰ
ਜੇ ਮੈਂ ਥੋੜ੍ਹਾ ਚਿਰ ਹੋਰ ਵੇਟ ਕਰ ਜਾਂਦਾ ਕੈਂਪ ਫੋਰ ਤੇ ਵੀ ਸ਼ਾਇਦ ਨਾ ਵੀ ਗਿਵ ਅਪ ਹੋ ਜਾਂਦੇ ਵੀ ਇਹ।
ਜੀ ਹੂੰ
ਫਿਰ ਉਹ ਕੈਂਪ ਇੱਕ ਉੱਨੀ ਨੂੰ ਕੀਤੀ, ਵੀਹ ਨੂੰ ਅਸੀਂ ਸ਼ਾਮ ਨੂੰ ਰਾਤ ਨੂੰ ਪਹੁੰਚੇ ਉੱਥੇ ਕੈਂਪ ਟੂ ਤੇ, ਤੇ ਜਿਹੜਾ ਕਿ ਅਸੀਂ ਸਤਾਰਾਂ ਤਰੀਕ ਨੂੰ ਕੈਂਪ ਬੇਸ ਕੈਂਪ ਰਿਪੋਰਟ ਕਰਨਾ ਸੀਗਾ।
ਜੀ ਹੂੰ
ਤਿੰਨ ਦਿਨ ਸਾਨੂੰ ਐਕਸਟਰਾ, ਚਾਰ ਦਿਨ ਐਕਸਟਰਾ ਲੱਗ ਗਏ ਸੀਗੇ।
ਹੂੰ
ਤੇ
ਬਿਲਕੁਲ ਜੀ, ਮੈਂ ਅ, ਮਲਕੀਤ ਭਾਜੀ ਦੇ ਚਿਹਰੇ ਤੇ ਅ, ਉਹ ਹਾਵ ਭਾਵ, ਉਹ ਫੀਲਿੰਗ ਦੇਖ ਸਕਦਾ, ਸਮਝ ਸਕਦਾ, ਕਿਉਂਕਿ ਅੱਜ ਵੀ ਜਦੋਂ ਅਸੀਂ ਮਲਕੀਤ ਸਿੰਘ ਅ, ਭਾਜੀ ਹੁਣਾਂ ਨਾਲ ਇੰਟਰਵਿਊ ਬਾਰੇ ਸੋਚਿਆ ਤੇ ਮੈਂ ਤੇ ਸੁੱਖੀ, ਕਿਉਂਕਿ ਲੱਖਾਂ ਦੇ ਦਰਸ਼ਕ ਆਏ ਹੋਏ ਨੇ, ਭੀੜ ਬਹੁਤ ਸੀ, ਅਸੀਂ ਮਲਕੀਤ ਸਿੰਘ ਭਾਜੀ ਨੂੰ ਲੱਭ ਰਹੇ ਸੀਗੇ। ਕਦੇ ਸਾਨੂੰ ਕਿਸੇ ਦਾ ਭੁਲੇਖਾ ਪੈਣਾ, ਕਦੇ ਕਿਸੇ ਦਾ, ਪਰ ਫਿਰ ਜਦੋਂ ਮੇਰੀ ਮਲਕੀਤ ਸਿੰਘ ਭਾਜੀ ਦੇ ਚਿਹਰੇ ਤੇ ਨਜ਼ਰ ਪਈ ਤਾਂ ਭਾਜੀ ਦੇ ਚਿਹਰੇ ਤੋਂ ਉਹ ਚਮਕ ਆ ਰਹੀ ਸੀ ਜਿਹੜੀ ਉਹ ਪਹਾੜਾਂ ਤੇ ਪਈ ਬਰਫ਼ ਤੋਂ ਆਉਂਦੀ ਆ। ਇਹਦੇ ਵਿੱਚ ਭਾਜੀ ਮੈਨੂੰ ਕੋਈ ਝੂਠ ਨਹੀਂ, ਮੈਂ ਤੁਹਾਡੇ ਕੋਲੇ ਬੈਠ ਕੇ ਇੰਟਰਵਿਊ ਕਰ ਰਿਹਾ, ਮੈਂ ਆਪਾਂ ਕਦੇ ਮਿਲੇ ਨਹੀਂ, ਤੁਹਾਨੂੰ ਵੀ ਪਤਾ, ਪਰ ਮੈਂ ਸੁੱਖੀ ਨੂੰ ਕਿਹਾ, ਮੈਂ ਕਿਹਾ ਨਹੀਂ ਇਹ ਨਹੀਂ, ਉਹ ਆ ਮਲਕੀਤ ਸਿੰਘ ਜਿਹਦੇ ਚਿਹਰੇ ਤੇ ਚਮਕ ਪੈ ਰਹੀ ਆ।
ਨਹੀਂ ਨਹੀਂ ਨਹੀਂ,
ਸੋ ਭਾਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਟਾਈਮ ਕੱਢਣ ਦੇ ਲਈ, ਆਪਣੇ ਤਜਰਬੇ ਦੱਸਣ ਦੇ ਲਈ।
thank you, thank you.
ਹਾਲਾਂਕਿ ਮੈਂ ਨਹੀਂ ਚਾਹੁੰਦਾ ਕਿ ਗੱਲਬਾਤ ਇੱਥੇ ਖਤਮ ਹੋਵੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਮੇਰੇ ਮਨ ਦੇ ਵਿੱਚ ਸਵਾਲ ਦੇ ਰੂਪ ਵਿੱਚ ਹੈਗੀਆਂ ਨੇ, ਤੇ ਬਹੁਤ ਸਾਰੇ ਅਜਿਹੇ ਤਜਰਬੇ ਮਲਕੀਤ ਸਿੰਘ ਹੁਣਾਂ ਕੋਲੇ ਨੇ, ਇਹਨਾਂ ਦੇ ਦਿਲ ਦੇ ਵਿੱਚ ਨੇ, ਦਿਮਾਗ ਦੇ ਵਿੱਚ ਨੇ, ਜਿਹੜੇ ਸਾਂਝੇ ਕੀਤੇ ਜਾ ਸਕਦੇ ਨੇ, ਪਰ ਸਮਾਂ ਜਿਹੜਾ ਉਹ ਇਜਾਜ਼ਤ ਨਹੀਂ ਦਿੰਦਾ। ਸੋ ਅੱਜ ਦੇ ਲਈ ਇੰਨਾ ਹੀ, ਪਰ ਅਗਲੀ ਵਾਰ ਮਲਕੀਤ ਸਿੰਘ ਭਾਜੀ ਹੁਣਾਂ ਨਾਲ ਫੇਰ ਲੰਮੀ ਚੌੜੀ ਖੁੱਲ੍ਹੀ ਗੱਲਬਾਤ ਕਰਨ ਦਾ ਵਾਅਦਾ ਲੈ ਕੇ ਤੁਹਾਡੇ ਤੋਂ ਮੈਂ ਹੁਣ ਇਜਾਜ਼ਤ ਲਵਾਂਗਾ। ਤੇ ਭਾਜੀ ਰੱਬ ਕਰੇ, ਪਰਮਾਤਮਾ ਕਰੇ ਤੁਹਾਡੀ ਉਮਰ ਬਹੁਤ ਲੰਮੀ ਹੋਵੇ, ਜਿਹੜਾ ਕਿਉਂਕਿ ਇਸ ਦੇ ਵਿੱਚ ਮੈਨੂੰ ਹਮੇਸ਼ਾ ਲੱਗਦਾ ਕਿ ਪਰਿਵਾਰ ਦੀਆਂ ਅਰਦਾਸਾਂ ਬਹੁਤ ਮਾਇਨੇ ਰੱਖਦੀਆਂ ਨੇ।
Waheguru Waheguru, ਬਹੁਤ
ਪਰਮਾਤਮਾ ਤੁਹਾਡੇ ਪਰਿਵਾਰ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਮਾਂ ਦਿੱਤਾ ਉਹਦੇ ਲਈ ਬਹੁਤ ਬਹੁਤ ਸ਼ੁਕਰੀਆ ਜੀ।
thank you, thank you. Waheguru ji ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
Thank you so nice.
ਸ਼ੁਕਰੀਆ ਜੀ।